ਕਈ ਲੋਕ ਜਿਹੜੇ ਨੇ ਇਸ ਗੱਲ ਨੂੰ ਨਹੀਂ ਸਮਝ ਰਹੇ ਕਿ ਸਾਡਾ ਜਿਹੜਾ ਅੰਨਦਾਤਾ ਉਹ ਬਹੁਤ ਬੜੀ ਪਾਵਰ ਹੈ, ਵਾਕਈ ਬਹੁਤ ਬੜੀ ਪਾਵਰ ਹੈ, ਉਹਨੂੰ ਸਮਝਣ ਦੀ ਲੋੜ ਹੈ। ਉਹ ਸੜਕਾਂ 'ਤੇ ਰੁਲੀ ਜਾਵੇ, ਉਹਦੀ ਹੈਲਥ ਸਭ ਤੋਂ ਵਧੀਆ ਚੀਜ਼ ਦਾ ਧਿਆਨ ਰੱਖੋ। ਇੱਕ ਤਾਂ ਤੁਸੀਂ ਆਪਦੇ ਕੋਲੇ ਹਲਦੀ ਰੱਖੋ ਬਾਬਿਓ, ਹਲਦੀ ਰੱਖੋ ਆਪਣੇ ਕੋਲੇ। ਹਲਦੀ ਦੀ 2 ਚੁਟਕੀਆਂ ਦੁੱਧ 'ਚ ਪਾ ਕੇ ਰਾਤ ਨੂੰ ਪੀ ਕੇ ਸੌਂ ਜਾਓ। ਮੈਂ ਕਹਿਣਾ ਜਿੰਨਾ ਵੀ ਦਿਨ ਦਾ ਕੜਵਾਹਟ ਹੈ, ਚਾਹੇ ਉਹ ਗੱਲਾਂ ਦਾ, ਚਾਹੇ ਉਹ ਕਹਾਣੀਆਂ ਦਾ, ਚਾਹੇ ਉਹ ਲੈਕਚਰਾਂ ਦਾ, ਚਾਹੇ ਜਿਹੜੀ ਨੱਕ ਰਾਹੀਂ ਅੰਦਰ ਜਾ ਰਹੀ ਹੈ, ਕੋਈ ਅੱਥਰੂ ਗੈਸ ਆ ਗਈ, ਕੋਈ ਹੋਰ ਚੀਜ਼ ਆ ਗਈ, ਉਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਹਲਦੀ ਰਾਤ ਨੂੰ ਜ਼ਰੂਰ ਖਾਇਆ ਕਰੋ। ਹਰ ਚੀਜ਼ਾਂ ਇਹ ਨਹੀਂ ਹੁੰਦੀਆਂ ਕਿ ਜਿਵੇਂ ਫੌਜੀ ਫਰੰਟ 'ਤੇ ਲੜਦਾ, ਤਾਂ ਇਹ ਨਹੀਂ ਹੁੰਦਾ ਕਿ ਜਿਹੜਾ ਫਰੰਟ 'ਤੇ ਲੜਦਾ ਉਹੀ ਦੇਸ਼ ਦਾ ਭਗਤ ਆ, ਉਹੀ ਤੁਹਾਡਾ ਦੋਸਤ ਹੈ। ਮੈਂ ਇੱਥੇ ਬੈਠਾ ਵੀ ਤੜਫਦਾ ਵੀ ਯਾਰ ਕੁਛ ਤਾਂ ਕਰਿਆ ਜਾ ਸਕਦਾ। ਘਰੋਂ ਬਾਹਰ ਬੈਠੇ ਹੋ, ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਘਰੇ ਜਿਹੜੀ ਸਰਦਾਰੀ ਆ ਉੱਥੇ ਥੋੜ੍ਹੀ ਨਾ ਹੋਣੀ ਆ। ਉੱਥੇ ਅਸੀਂ ਆਪਦੇ ਹੱਕ ਲਈ ਲੜ ਰਹੇ ਹਾਂ, ਉੱਥੇ ਅਸੀਂ ਆਪਦੇ ਘਰ ਲਈ ਨਹੀਂ ਲੜ ਰਹੇ, ਉੱਥੇ ਅਸੀਂ ਆਪਦੀ ਹੋਂਦ ਲਈ ਲੜ ਰਹੇ ਹਾਂ।
ਕਿਸਾਨੀ ਅੰਦੋਲਨ 'ਚ 8-10 ਦਿਨ ਹੋ ਚੱਲੇ ਹੈ, ਜੋ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਲਿਆ, ਅਸੀਂ ਵੀ ਉੱਥੇ ਰਹੇ ਔਰ ਉਸੇ ਸਮੇਂ ਦੇ ਵਿੱਚੋਂ ਜਿਹੜਾ ਦਿਨ ਰਾਤ ਉੱਥੇ ਕੁਛ ਵੇਖਿਆ ਜਾਂ ਲੋਕਾਂ ਦੀ ਜਿਵੇਂ ਇੱਕ ਪਾਸੇ ਤਾਂ ਬਿਪਤਾ ਹੋਰ ਜ਼ਿਆਦਾ ਨੇ, ਦੂਜੀਆਂ ਸਿਹਤ ਨਾਲ ਜੁੜੀਆਂ ਸਮੱਸਿਆਵਾਂ ਹੋ ਜਾਂਦੀਆਂ। ਤਾਂ ਗੋਇਲ ਸਾਹਿਬ ਨੇ ਸਾਨੂੰ ਸੱਦਾ ਦਿੱਤਾ, ਜੋ ਵੈਦਬਾਨ ਦੇ MD ਨੇ, ਉਹ ਗੋਇਲ ਸਾਹਿਬ ਕਹਿੰਦੇ ਕਿ ਸਾਡੇ ਕੋਲ ਆਓ, ਤੁਹਾਨੂੰ ਦੱਸੀਏ ਕੁਝ ਨੁਸਖੇ, ਕਿਉਂਕਿ ਬਹੁਤ ਸਮਾਂ ਹੋ ਗਿਆ। ਤੇ ਅਸੀਂ ਅੱਜ ਉਹਨਾਂ ਕੋਲ ਪਹੁੰਚੇ ਹਾਂ। ਤੇ ਗੋਇਲ ਸਾਹਿਬ, ਜਿਵੇਂ ਮੈਂ ਕਿਹਾ ਵੀ 8-10 ਦਿਨ ਦਾ ਤੁਹਾਡੇ ਨਾਲ ਗੱਲਾਂ ਬਾਤਾਂ ਹੋ ਰਹੀਆਂ ਸੀ ਕਿ ਉੱਥੇ ਕੀ ਕੁਛ ਚੱਲ ਰਿਹਾ, ਤੇ ਦੂਜੇ ਪਾਸੇ ਲੋਕੀ ਸਿਹਤ ਤੋਂ ਵੀ ਬੜੇ ਕੁਰਲਾਉਂਦੇ ਆ, ਹੈ ਨਾ।
ਬੜੇ ਤਾਂ
ਤੇ ਉਹਦੇ ਬਾਰੇ ਹੁਣ ਤੁਸੀਂ ਇਹੋ ਜਿਹਾ ਕਿਹੜਾ ਨੁਸਖਾ ਹੈ ਕਿ ਜਿਹੜਾ ਲੋਕਾਂ ਨੂੰ ਇੱਕ ਤਾਂ ਤੁਹਾਡੀਆਂ ਗੱਲਾਂ ਨਾਲ ਵੀ ਕਈ ਵਾਰੀ ਸਕੂਨ ਮਿਲ ਜਾਂਦਾ?
ਪਤਾ ਕੀ ਹੈ, ਜੋਸ਼ ਦੇ ਵਿੱਚ ਸਾਡੇ ਨੌਜਵਾਨ ਦੇਖੋ, ਜੋਸ਼ ਹੋਣਾ ਵੀ ਚਾਹੀਦਾ, ਆਪਦੇ ਹੱਕ ਸੱਚ ਲਈ ਦੁਨੀਆ ਜੋਸ਼ 'ਚ ਰਹਿੰਦੀ ਆ। ਪਰ ਨਾ ਨਾਲ ਨਾਲ ਜਦੋਂ ਆਪਾਂ ਰਾਤ ਨੂੰ ਇਕੱਲੇ ਬਹਿੰਦੇ ਹਾਂ, ਫਿਰ ਸਾਰਾ ਥੱਕ ਹਾਰ ਕੇ ਬੈਠਦੇ ਹਾਂ, ਫਿਰ ਪਤਾ ਲੱਗਦਾ ਵੀ ਗਿੱਟਾ ਵੀ ਦੁਖਦਾ, ਗੋਡੇ ਵੀ, ਮੋਢੇ ਵੀ, ਹੈ ਤਾਂ ਇਨਸਾਨ ਆ ਨਾ ਆਪਾਂ। ਠੀਕ ਆ, ਲੜਨਾ ਵੀ ਪਊਗਾ ਸਾਨੂੰ, ਲੜਨ ਲਈ ਤਕੜੇ ਵੀ ਰਹਿਣਾ ਪਊਗਾ। ਇੱਕ ਤਾਂ ਮੈਂ ਸਾਰਿਆਂ ਨੂੰ ਇੱਕ ਸਲਾਹ ਜ਼ਰੂਰ ਦਊਂਗਾ ਵੀ ਜਿਹੜਾ ਵਾਇਰਲ ਆ, ਵਾਇਰਸ ਆ, ਜੋ ਵੀ ਕੰਮ ਹੋ ਰਿਹਾ, ਦੇਖੋ ਹੋ ਤਾਂ ਰਿਹਾ ਹੀ ਆ, ਹੈਲਥ ਦੇ ਖਿਲਾਫ ਹੈ, ਚਾਹੇ ਉਹ ਸਾਡੇ ਪੁਲਿਸ ਵਾਲੇ ਕਰਮੀ ਨੇ, ਚਾਹੇ ਸਾਡੇ ਸਿੱਖ ਭਰਾ ਨੇ, ਚਾਹੇ ਸਾਡੇ ਕੋਈ ਉੱਥੇ ਬਾਹਮਣ ਭਰਾ ਨੇ, ਜਿਹੜਾ ਵੀ ਇਨਸਾਨ ਉਸ ਮਾਹੌਲ 'ਚ ਹੈਗਾ, ਚਾਹੇ ਉਹ ਕਿਸੇ ਵੀ ਡਿਊਟੀ 'ਤੇ ਆ, ਉਹ ਸਭ ਦੀ ਆਪਦੀ ਆਪਦੀ ਡਿਊਟੀ ਹੈ, ਸਭ ਨੇ ਆਪਦਾ ਆਪਦਾ ਢੋਲ ਵਜਾਉਣਾ। ਕਈ ਡਾਕਟਰ ਵੀ ਪਹੁੰਚੇ ਨੇ, ਪਰ ਕਈ ਲੋਕ ਜਿਹੜੇ ਨੇ ਇਸ ਗੱਲ ਨੂੰ ਨਹੀਂ ਸਮਝ ਰਹੇ ਕਿ ਸਾਡਾ ਜਿਹੜਾ ਅੰਨਦਾਤਾ ਉਹ ਬਹੁਤ ਬੜੀ ਪਾਵਰ ਹੈ, ਵਾਕਈ ਬਹੁਤ ਬੜੀ ਪਾਵਰ ਹੈ, ਉਹਨੂੰ ਸਮਝਣ ਦੀ ਲੋੜ ਹੈ। ਅਤੇ ਔਰ ਨਿਰਾ ਪੁਰਾ ਇਹ ਵੀ ਨਹੀਂ, ਵੀ ਉਹ ਸੜਕਾਂ 'ਤੇ ਰੁਲੀ ਜਾਵੇ, ਉਹਦੀ ਹੈਲਥ ਸਭ ਤੋਂ ਵਧੀਆ ਚੀਜ਼ ਦਾ ਧਿਆਨ ਰੱਖੋ। ਇੱਕ ਤਾਂ ਤੁਸੀਂ ਆਪਦੇ ਕੋਲੇ ਹਲਦੀ ਰੱਖੋ ਬਾਬਿਓ, ਹਲਦੀ ਰੱਖੋ ਆਪਣੇ ਕੋਲੇ। ਹਲਦੀ ਦੀ 2 ਚੁਟਕੀਆਂ ਦੁੱਧ 'ਚ ਪਾ ਕੇ ਰਾਤ ਨੂੰ ਪੀ ਕੇ ਸੌਂ ਜਾਓ। ਮੈਂ ਕਹਿਣਾ ਜਿੰਨਾ ਵੀ ਦਿਨ ਦਾ ਕੜਵਾਹਟ ਹੈ, ਚਾਹੇ ਉਹ ਗੱਲਾਂ ਦਾ, ਚਾਹੇ ਉਹ ਕਹਾਣੀਆਂ ਦਾ, ਚਾਹੇ ਉਹ ਲੈਕਚਰਾਂ ਦਾ, ਚਾਹੇ ਜਿਹੜੀ ਨੱਕ ਰਾਹੀਂ ਅੰਦਰ ਜਾ ਰਹੀ ਹੈ ਧੂੰਆਂ ਧਾੜ ਜੋ ਵੀ ਹੈ, ਪਾਣੀ ਚਲਿਆ ਜਾਂਦਾ, ਕੋਈ ਪਾਣੀ ਦੀ ਬੁਛਾੜ ਆ ਗਈ, ਕੋਈ ਅੱਥਰੂ ਗੈਸ ਆ ਗਈ, ਕੋਈ ਹੋਰ ਚੀਜ਼ ਆ ਗਈ, ਉਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਹਲਦੀ ਰਾਤ ਨੂੰ ਜ਼ਰੂਰ ਖਾਇਆ ਕਰੋ। ਹਲਦੀ is healthy for you. ਮਤਲਬ ਇਹਦੇ ਨਾਲ ਕੀ ਆ ਕਿ ਤੁਹਾਡੀਆਂ ਜਿਹੜੀਆਂ ਲੰਗਸ ਨੇ ਉਹਨਾਂ ਨੂੰ ਤਕਲੀਫ ਨਹੀਂ ਹੋਊਗੀ। ਇਹ ਮੈਨੂੰ ਮਤਲਬ ਅਸੀਂ ਇੱਥੇ ਬੈਠੇ ਹਾਂ, ਚਾਹੇ ਉਹ ਉੱਥੇ ਪੁਲਿਸ ਕਰਮੀ ਨੇ, ਚਾਹੇ ਉਹ ਪੋਜ਼ੀਟਿਵ ਲੋਕ ਨੇ, ਚਾਹੇ ਉਹ ਨੈਗੇਟਿਵ ਲੋਕ ਨੇ, ਜਿਹੜੇ ਵੀ ਇਨਸਾਨ ਇਸ ਮੂਵਮੈਂਟ ਦੇ ਵਿੱਚ ਹੈਗੇ ਆ, ਸਾਡੇ ਭਰਾ ਨੇ, ਸਾਡੇ ਭੈਣ ਭਰਾ ਨੇ, ਔਰ ਉਹਨਾਂ ਦੀ ਤਕਲੀਫ ਨਹੀਂ ਬਰਦਾਸ਼ਤ ਹੁੰਦੀ ਕਈ ਵਾਰੀ। ਹਰ ਚੀਜ਼ਾਂ ਇਹ ਨਹੀਂ ਹੁੰਦੀਆਂ ਕਿ ਜਿਵੇਂ ਫੌਜੀ ਫਰੰਟ 'ਤੇ ਲੜਦਾ, ਤਾਂ ਇਹ ਨਹੀਂ ਹੁੰਦਾ ਕਿ ਜਿਹੜਾ ਫਰੰਟ 'ਤੇ ਲੜਦਾ ਉਹੀ ਦੇਸ਼ ਦਾ ਭਗਤ ਆ, ਉਹੀ ਤੁਹਾਡਾ ਦੋਸਤ ਹੈ। ਮੈਂ ਇੱਥੇ ਬੈਠਾ ਵੀ ਤੜਫਦਾ ਵੀ ਯਾਰ ਕੁਛ ਤਾਂ ਕਰਿਆ ਜਾ ਸਕਦਾ। ਪਰ ਇਹ ਮੈਂ ਅੱਜ ਫਿਰ ਬੁਲਾਇਆ ABP news ਵਾਲਿਆਂ ਨੂੰ, ABC news ਵਾਲਿਆਂ ਨੂੰ, ਮੈਂ ਕਿਹਾ ਵੀ ਇੱਕ ਵਾਰੀ ਆ ਕੇ ਸੰਦੀਪ ਥੋੜ੍ਹੀਆਂ ਜਿਹੀਆਂ ਗੱਲਾਂ ਨੇ ਜਿਹੜੀਆਂ ਸਾਂਝੀਆਂ ਕਰਨੀਆਂ ਨੇ,
ਕਿਉਂਕਿ ਅਸੀਂ ਜਿਹੜਾ ਕੁਝ ਵੇਖਿਆ ਨਾ, ਆਪ ਵੀ ਹੰਢਾਇਆ, ਤੇ ਲੋਕੀ ਦੁਖੀ ਬਹੁਤ ਹੈ। ਮਤਲਬ ਕੀ ਕੁਛ ਅੰਦਰ ਜਾ ਰਿਹਾ ਸਰੀਰ ਦੇ, ਹੰਝੂ ਗੈਸ ਨੇ ਤਾਂ ਬੁਰਾ ਹੀ ਹਾਲ ਕਰਤਾ ਜੀ।
ਹੰਝੂ ਗੈਸ ਨੇ ਬੁਰਾ ਹਾਲ ਕੀਤਾ ਪਿਆ। ਔਰ ਵੈਸੇ ਵੀ ਜੀ ਤੁਸੀਂ ਘਰੋਂ ਬਾਹਰ ਬੈਠੇ ਹੋ, ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਘਰੇ ਅਸੀਂ ਮਤਲਬ ਘਰ ਵਾਲੀ ਤੋਂ ਬਿਨਾਂ ਗਲਾਸ ਨਹੀਂ ਚੱਕ ਕੇ ਪਾਣੀ ਦਾ ਪੀਂਦੇ, ਅਤੇ ਰੋਟੀ 'ਚ ਜੇ ਘਿਓ ਘੱਟ ਪੈ ਗਿਆ ਕੌਲੀ ਮਾਰਦੇ ਹਾਂ ਵਗਾ ਕੇ। ਮਤਲਬ ਘਰੇ ਜਿਹੜੀ ਸਰਦਾਰੀ ਆ ਉੱਥੇ ਥੋੜ੍ਹੀ ਨਾ ਹੋਣੀ ਆ। ਉੱਥੇ ਅਸੀਂ ਆਪਦੇ ਹੱਕ ਲਈ ਲੜ ਰਹੇ ਹਾਂ, ਉੱਥੇ ਅਸੀਂ ਆਪਦੇ ਘਰ ਲਈ ਨਹੀਂ ਲੜ ਰਹੇ, ਉੱਥੇ ਅਸੀਂ ਆਪਦੀ ਹੋਂਦ ਲਈ ਲੜ ਰਹੇ ਹਾਂ ਵੀ ਸਾਡੀ ਜਿਹੜੀ ਹੋਂਦ ਆ ਉਹ ਕਿਵੇਂ ਬਚੀ ਰਹੂ। ਅਤੇ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਬਚਾ ਕੇ ਰੱਖਣਾ। ਹੁਣ ਦੇਖੋ ਬਹੁਤ ਲੋਕ ਨੇ, ਮੈਂ ਦੇਖਦਾ ਵੀ ਘਰੇ ਮਤਲਬ ਇੱਕ ਆਪਾਂ ਘਰੇਲੂ ਗੱਲ ਕਰਦੇ ਹਾਂ, ਇਹ ਆਪਾਂ ਇਸ ਮੂਵਮੈਂਟ ਤੋਂ ਹਟ ਕੇ ਜੇ ਆਪਾਂ ਦੁਨੀਆਂਦਾਰੀ ਦੀ ਗੱਲ ਕਰੀਏ, ਆਮ ਜਿਹੜੇ ਮੇਰੇ ਕੋਲ ਸਾਰਾ ਦਿਨ ਲੋਕ ਆਉਂਦੇ ਨੇ ਕਲੀਨਿਕ 'ਤੇ, ਤਾਂ ਉਹਨਾਂ ਦੇ ਵਿੱਚ ਬਹੁਤ ਵੱਡੀ ਇੱਕ ਫਰਸਟ੍ਰੇਸ਼ਨ ਬਹੁਤ ਆ। ਫਰਸਟ੍ਰੇਸ਼ਨ ਕੀ ਆ ਕਿ ਜੇ ਮੀਆਂ ਬੀਵੀ ਨੂੰ ਅਸੀਂ ਪੁੱਛਦੇ ਹਾਂ ਵੀ ਤੁਹਾਨੂੰ ਮਤਲਬ ਕਿ ਤੁਹਾਡੇ ਰੋਮਾਂਸ ਕੀਤੇ ਨੂੰ ਕਿੰਨੇ ਕੁ ਦਿਨ ਹੋ ਗਏ, ਉਹ ਕਹਿੰਦੇ ਨੇ ਜੀ ਅਸੀਂ ਤਾਂ ਭੈਣ ਭਾਈਆਂ ਵਾਂਗੂ ਰਹਿੰਦੇ ਹਾਂ, ਅੱਜ ਕੱਲ੍ਹ ਸਾਡੇ ਤਾਂ ਕਦੇ ਗੋਡੇ ਦੁਖੀ ਜਾਂਦੇ ਨੇ, ਕਿਸੇ ਨੂੰ ਸ਼ੂਗਰ ਹੋਈ ਪਈ ਹੈ, ਸਾਡੇ ਤਾਂ ਸਾਰਾ ਸਿਸਟਮ ਹੀ ਖਰਾਬ ਹੋਇਆ ਪਿਆ। ਮਤਲਬ ਉਹਨਾਂ ਦਾ ਧਿਆਨ ਜਿਹੜਾ ਹੈਗਾ ਨਾ ਮੈਡੀਕਲ ਸਿਸਟਮ ਨੇ ਇੰਨਾ ਕੁ ਕੈਪਚਰ ਕਰ ਲਿਆ। ਇੱਕ ਤਾਂ ਉਹਨਾਂ ਨੂੰ ਮੇਰੇ ਕੋਲ ਜਿਹੜਾ ਆਉਂਦਾ ਐਡਾ ਥੱਬਾ ਰਿਪੋਰਟਾਂ ਦਾ ਹੁੰਦਾ, ਉਹਦੇ ਕੋਲ ਝੋਲਾ ਭਰਿਆ ਹੁੰਦਾ, ਦੱਸ ਕੀ ਲੋੜ ਹੈ, ਵੈਦ ਕਾਹਦੇ ਲਈ ਨੇ, ਨਬਜ਼ ਦੇਖ ਕੇ ਦੱਸ ਦਿੰਦੇ ਨੇ ਸਾਰਾ ਕੁਝ। ਉਹ ਥੈਲਾ ਐਡਾ ਭਰ ਰਿਪੋਰਟਾਂ ਦਾ, ਫਿਰ ਉਹ ਰਿਪੋਰਟ ਪੜ੍ਹੋ ਜੀ ਇਕੱਲੀ ਇਕੱਲੀ।
ਪੜ੍ਹ ਕੇ ਸਾਡੇ ਵੈਦ ਦੱਸਦੇ ਵੀ ਆਹ ਪ੍ਰੋਬਲਮ ਹੈ ਵੀ ਹੁਣ ਤੈਨੂੰ। ਅੱਛਾ, ਉਹਦੇ 'ਚ ਕੀ ਆ ਕਿ ਉਹ ਬੰਦਾ ਉਹਦੇ 'ਚ ਹੀ ਉਲਝਿਆ ਹੋਇਆ ਵੀ ਪਹਿਲੇ ਮਹੀਨੇ ਆਏ ਤੀ ਜੀ, ਉਦੋਂ ਪਹਿਲੇ ਮਹੀਨੇ ਮੈਂ ਐਂ ਤੀ, ਉਦੋਂ ਪਹਿਲੇ ਮਹੀਨੇ ਮੈਨੂੰ ਐਂ ਤੀ, ਵੀ ਹੁਣ ਮੈਂ ਐਂ ਹੋ ਗਿਆ। ਮਤਲਬ ਕਹਿਣ ਦਾ ਵੀ ਉਹ ਚੱਕਰ 'ਚ ਐਸਾ ਬੰਦੇ ਨੂੰ ਫਸਾਇਆ ਜਾਂਦਾ ਹੈ ਕਿ ਉਹ ਆਪਦੀ ਰੋਟੀ ਪਾਣੀ ਭੁੱਲ ਜਾਂਦਾ। ਅੱਛਾ, ਫਿਰ ਇੱਕ ਹੋਰ ਮਾਹੌਲ ਜਿਹੜਾ ਹੈਗਾ, ਜੇ ਤੁਸੀਂ ਆਪਸ 'ਚ ਪਿਆਰ ਨਾਲ ਰਹੋ, ਮੀਆਂ ਬੀਵੀ ਜਾਂ ਮਾਂ ਪੁੱਤ ਜਾਂ ਪਿਓ ਪੁੱਤ। ਹੁਣ ਜਿਵੇਂ ਮੰਨ ਲਓ ਮਾਂ ਹੈ, ਜੇ ਤਾਂ ਪੁੱਤ ਚੰਗਾ ਕਰਿਆ ਹੋਵੇ ਤਾਂ ਕਹਿੰਦੀ ਮੇਰਾ ਪੁੱਤ ਆ, ਮੈਂ 9 ਮਹੀਨੇ ਢਿੱਡ 'ਚ ਰੱਖਿਆ ਸੀ। ਜੇ ਮਾੜਾ ਕਰਿਆ ਹੋਵੇ ਤਾਂ ਕਹਿੰਦੀ ਤੇਰਾ ਹੈ, ਹੈ ਨਾ। ਅਤੇ ਉਹ ਜਿਹੜਾ ਹੈਗਾ ਉਹ ਆਪਦੇ ਪੁੱਤ ਨੂੰ ਕਹਿੰਦਾ ਵੀ ਬਸ, ਉਹ ਪੁੱਤ ਕਹਿੰਦਾ ਜੇ ਤੁਸੀਂ ਜੰਮਿਆ ਤੁਹਾਡਾ ਆਪਦੇ ਲਈ ਜੰਮਿਆ ਹੈ ਜੀ, ਅਤੇ ਜੇ ਤੁਸੀਂ ਮੈਨੂੰ ਪੜ੍ਹਾਇਆ ਤੁਹਾਡਾ ਫਰਜ਼ ਤੀ, ਮੈਨੂੰ ਪਾਲਿਆ ਤੁਹਾਡਾ ਫਰਜ਼ ਤੀ, ਮੈਨੂੰ ਪੜ੍ਹਾਇਆ ਤੁਹਾਡਾ ਫਰਜ਼ ਤੀ। ਮਤਲਬ ਕਹਿਣ ਦਾ ਵੀ ਉਹ ਕਹਿੰਦਾ ਤੁਹਾਡਾ ਫਰਜ਼ ਤੀ। ਅਤੇ ਜੇ ਜਿਹੜੇ ਆਪਦੇ ਫਰਜ਼ ਨੇ ਉਹ ਪਤਾ ਨਹੀਂ ਵੀ ਮੈਂ ਹੁਣ ਇਹ ਵਿਆਹ ਤਾਂ ਸਭ ਕੁਛ ਹੋ ਗਿਆ ਵੀ ਮੈਂ ਆਪਦੇ ਮਾਂ ਬਾਪ ਪਾਲਣੇ ਆ। ਉਹ ਫਿਰ ਮਾਂ ਬਾਪ ਨੂੰ ਪਾਲਣ ਦੀ ਵਾਰੀ ਉਹ ਕਹਿੰਦਾ ਇਹਨਾਂ ਨੂੰ ਅਨਾਥ ਆਸ਼ਰਮ ਛੱਡ ਆਓ, ਮੈਂ ਚੱਲਿਆ ਕੈਨੇਡਾ, ਮੈਂ ਚੱਲਿਆ ਅਮਰੀਕਾ, ਮੈਂ ਚੱਲਿਆ ਬਿਜ਼ਨਸ ਕਰਨ ਬੰਬੇ, ਅਮਰੀਕਾ, ਕਿਤੇ ਵੀ। ਮਤਲਬ ਕਹਿਣ ਦਾ ਕਿ ਅੱਜ ਦੀ ਡੇਟ 'ਚ ਜਿਹੜੇ ਰਿਸ਼ਤੇ ਆ ਨਾ ਉਹ ਖਿੰਡ ਗਏ। ਅੱਗੇ ਕੀ ਹੁੰਦਾ ਸੀ ਸਾਡੇ, ਮੇਰੇ ਫਾਦਰ ਸਾਹਿਬ ਦੀ ਗੱਲ ਸੁਣ ਲਓ ਤੁਸੀਂ, ਅਸੀਂ ਤਿੰਨ ਭੈਣ ਭਰਾ, ਮੰਮੀ ਡੈਡੀ, ਪੰਜ ਮੈਂਬਰ ਸੀ ਘਰ 'ਚ। ਮਹਿਮਾਨ ਜਦੋਂ ਆਉਂਦਾ ਸਾਨੂੰ ਰੱਬ ਵਰਗਾ ਲੱਗਦਾ, ਕਈ ਕਈ ਦਿਨ ਰਹਿਣਾ ਉਹਨੇ ਸਾਡੇ ਘਰੇ। ਕਿਸੇ ਭੂਆ ਦਾ ਬੱਚਾ ਆ ਗਿਆ, ਕਿਸੇ ਚਾਚੇ ਦਾ ਬੱਚਾ ਆ ਗਿਆ, ਮਤਲਬ ਛੁੱਟੀਆਂ ਦੇ ਵਿੱਚ ਇਕੱਠੇ ਖੇਡਦੇ ਐਂ ਲੱਗਦਾ ਹੁੰਦਾ ਵਿਆਹ ਵਰਗਾ ਟਾਈਮ ਆ ਜਾਂਦਾ ਸੀ ਉਹ। ਅੱਛਾ, ਕਮਰੇ ਵੀ ਇੱਕ ਜਾਂ ਦੋ ਹੁੰਦੇ ਸੀ, ਕੋਈ ਪੇਟੀ 'ਤੇ ਚੜ੍ਹ ਕੇ ਸੌਂ ਗਿਆ, ਕੋਈ ਸੋਫੇ 'ਤੇ ਵੜ ਕੇ ਸੌਂ ਗਿਆ, ਕੋਈ ਥੱਲੇ ਭੁੰਜੇ ਬਿਸਤਰਾ ਲਾ ਕੇ ਸੌਂ ਗਿਆ, ਹੈ ਨਾ। ਛੋਟੇ ਛੋਟੇ ਕਮਰੇ ਐਂ ਪਏ ਰਹਿੰਦੇ ਸੀ। ਉਦੋਂ ਵੀ ਇੱਕ ਪਿਆਰ ਹੁੰਦਾ ਸੀ ਸਾਰਿਆਂ ਦਾ। ਦੇਖੋ ਸਾਡੇ ਫਾਦਰ ਸਾਹਿਬ ਨੇ ਕੀ ਕਰਨਾ, ਗਿਣ ਕੇ ਪੰਜ ਮੈਂਗੋ ਲੈ ਕੇ ਆਉਣੇ ਅੰਬ ਦੇ ਸੀਜ਼ਨ ਦੇ ਵਿੱਚ, ਮਤਲਬ ਉਹ ਸਾਰਿਆਂ ਨੂੰ ਇੱਕ ਇੱਕ ਦੇਣਾ। ਅਤੇ ਇਹ ਹੁੰਦਾ ਸੀ ਆਪਣਾ ਪਹਿਲਾਂ। ਹੁਣ ਕੀ ਹੁੰਦਾ, ਹੁਣ ਪਤਾ ਹੀ ਨਹੀਂ ਘਰ 'ਚ ਕੀ ਪਿਆ, ਫਰਿੱਜ 'ਚ ਪਿਆ ਸੜੀ ਜਾਂਦਾ, ਨਾ ਕੋਈ ਖਾਂਦਾ, ਸਭ ਜੰਕ ਫੂਡ ਦੇ ਦੁਆਲੇ ਹੋ ਗਏ। ਕੋਈ ਆਹ ਜਿਹੜਾ ਕੀ ਨਾਮ ਲੈਂਦੇ ਨੇ, ਇੱਕ ਕੋਈ ਲੀਵਰ ਲੂਵਰ ਕੰਪਨੀ ਹੈ ਹਿੰਦੁਸਤਾਨ 'ਚ, ਉਹਨੇ ਹਿੰਦੁਸਤਾਨ ਦਾ ਲੀਵਰ ਡੈਮੇਜ ਕਰਤਾ। ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ। ਹੁਣ ਦੇਖੋ ਕੋਲਡ ਡਰਿੰਕ ਕਿਹਨੇ ਦਿੱਤਾ ਸਾਡੇ ਦੇਸ਼ ਨੂੰ, ਕਿੱਥੋਂ ਆ ਗਿਆ ਇਹ? ਸਾਡਾ ਦੇਸ਼ ਤਾਂ ਲੱਸੀ ਪੀਂਦਾ ਸੀ, ਸਾਡਾ ਦੇਸ਼ ਦੁੱਧ ਪੀਂਦਾ ਸੀ, ਸਾਡਾ ਦੇਸ਼ ਵੱਧ ਤੋਂ ਵੱਧ ਬੱਕਲੀਆਂ ਖਾਂਦਾ ਸੀ ਔਰ ਬੌਲੀਆਂ ਖਾਂਦਾ ਸੀ। ਭੁੱਲ ਗਏ ਲੋਕ ਬੌਲੀ ਕਿੱਥੋਂ ਲਿਆਈਏ, ਬੌਲੀ ਨਹੀਂ ਪਤਾ, ਬੱਕਲੀਆਂ ਨਹੀਂ ਪਤਾ।
ਵੈਸੇ ਵੀ ਜਦੋਂ ਕੋਈ ਰਿਸ਼ਤੇਦਾਰ ਆ ਜੇ ਜਾਂ ਆਪਾਂ ਚਲੇ ਜਾਈਏ ਕਿਸੇ ਘਰੇ, ਉਹ ਜਦੋਂ ਤੱਕ ਟੇਬਲ 'ਤੇ ਕੋਈ ਦੂਜੀਆਂ ਚੀਜ਼ਾਂ ਬਜ਼ਾਰੀ ਨਹੀਂ ਰੱਖਦਾ, ਉਹ ਗੱਲ ਜਿਹੀ ਨਹੀਂ ਬਣਦੀ ਵੀ ਮੇਰੀ ਤੇ ਆਓ ਭਗਤ ਨਹੀਂ ਹੋਈ।
ਮੈਂ ਕਹਿੰਦਾ ਜੇ ਕਿਤੇ ਰਾਤ ਸ਼ਾਮ ਦੇ ਟਾਈਮ ਚਲੇ ਜਾਈਏ, ਜੇ ਕਿਤੇ ਦਾਰੂ ਨਾ ਪਈ ਹੋਵੇ ਟੇਬਲ 'ਤੇ, ਉਹ ਕਹਿੰਦਾ ਇਹਨੇ ਬੁਲਾਇਆ ਸਾਨੂੰ, ਸਾਡੀ ਬੇਇੱਜ਼ਤੀ ਕਰਤੀ। ਦੱਸੋ ਇਹ 'ਚ ਕਾਹਦੀ ਬੇਇੱਜ਼ਤੀ ਹੋ ਗਈ, ਹੈ ਨਾ? ਅਤੇ ਮਤਲਬ ਕਹਿਣ ਦਾ ਵੀ ਜਿਹੜੀਆਂ ਚੀਜ਼ਾਂ ਬਾਜ਼ਾਰੀ ਨੇ, ਚਾਹੇ ਦੇਖੋ ਜਿਹੜਾ ਪੈਕ ਫੂਡ ਹੈ ਉਹਦੀ ਪਹਿਲਾਂ ਐਕਸਪਾਇਰੀ ਤਾਂ ਜ਼ਰੂਰ ਦੇਖ ਲਓ। ਕਈ ਮਾਤੜਾਂ ਨੇ ਅੱਜ ਤੱਕ ਮੈਂ ਕਹਿੰਦਾ ਕੋਲਡ ਡਰਿੰਕ ਦੀ ਐਕਸਪਾਇਰੀ ਨਹੀਂ ਦੇਖੀ ਹੋਣੀ ਕਿੱਥੇ ਲਿਖੀ ਹੋਈ ਹੈ। ਉਹਦੀ MRP ਤੱਕ ਨਹੀਂ ਦੇਖਦੇ ਵੀ ਕਿੰਨਾ ਲਿਖਿਆ, ਕਿੰਨੇ ਮੰਗਦਾ ਹੈ ਨਾ। ਉਹ ਜਿਹੜੇ ਚਿਪਸ ਚੁਪਸ ਦੇ ਪੈਕਟ ਆਉਂਦੇ ਨੇ, ਉਹਦੀ ਕੰਪਨੀ ਨਹੀਂ ਪੜ੍ਹਦੇ।
ਉਹਦੀ ਐਕਸਪਾਇਰੀ ਨਹੀਂ ਦੇਖਦੇ, ਚੱਕਦੇ ਨੇ ਫਟਾਕ ਦੇ ਕੇ ਖੋਲ੍ਹਦੇ ਨੇ, ਖਾਣ ਲੱਗ। ਤੁਸੀਂ ਦੇਖੋ ਜਦ ਅਸੀਂ ਉਹ ਪੈਕਟ ਖੋਲ੍ਹਦੇ ਹਾਂ ਤਾਂ ਪੂਰੀ ਗੱਡੀ 'ਚ ਗੰਦੀ ਸਮੈਲ ਹੋ ਜਾਂਦੀ ਹੈ। ਕਿਉਂ? ਉਹ 'ਚ ਗੈਸ ਹੈ। ਗੈਸ ਨਹੀਂ ਹੋਊਗੀ ਤਾਂ ਉਹ ਚਿਪਕ ਜੂਗਾ ਸਾਰਾ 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 ਆਲੂ ਖਰਾਬ ਹੋ ਜੂਗਾ ਉਹਦੇ ਵਿੱਚ। ਤਾਂ ਉਹ ਜਿਹੜੀ ਚੀਜ਼ ਆ ਉਹ ਗੈਸ 'ਚ ਪਈ ਹੈ 10 ਦਿਨ ਦੀ, 20 ਦਿਨ ਦੀ, ਚਾਹੇ ਮਹੀਨੇ ਦੀ, ਉਹ ਤੁਹਾਡੇ ਪੇਟ 'ਚ ਜਾ ਕੇ ਕੀ ਕਰੂਗੀ? ਫਿਰ ਗੈਸ ਹੀ ਫੈਲਾਊਗੀ। ਤਾਂ ਉਹ ਚੀਜ਼ਾਂ ਤੋਂ ਬਚਣ ਵਾਸਤੇ ਪਰਮਾਤਮਾ ਨੇ ਬਹੁਤ ਕੁਝ ਦਿੱਤਾ। ਦੇਖੋ, ਅਜਵਾਇਣ ਦਿੱਤੀ, ਜੀਰਾ ਦਿੱਤਾ, ਸੌਂਫ ਦਿੱਤੀ, ਹੋਰ ਇਹੋ ਜਿਹੀਆਂ ਬਹੁਤ ਚੀਜ਼ਾਂ ਨੇ। ਔਰ ਇਹ ਜਿਹੜਾ ਸਾਡਾ ਲੀਵਰ ਡੈਮੇਜ ਹੋ ਰਿਹਾ ਅੱਜ ਕੱਲ੍ਹ, ਬਹੁਤ ਹੋੜ ਲੱਗ ਗਈ। ਜਣਾ ਖਣਾ ਉੱਠ ਕੇ ਕਹਿ ਦਿੰਦਾ ਫੈਟੀ ਲੀਵਰ ਦੀ ਦਵਾਈ, ਫਲਾਣੀ ਲੀਵਰ ਦੀ ਦਵਾਈ। ਉਹ ਭਲੇ ਮਾਨਸੋ, ਲੀਵਰ ਨੂੰ ਬਚਾ ਲਓ। ਸਾਡੇ ਮੁਲਕ ਦਾ ਲੀਵਰ ਹੈ ਇਹ, ਇਨਸਾਨ ਦਾ ਨਹੀਂ। ਕਿਉਂਕਿ ਇਨਸਾਨ ਆਪਾਂ ਹੈਗੇ ਹਾਂ ਤਾਂ ਮੁਲਕ ਹੈ। ਮੁਲਕ ਗਧਿਆਂ ਘੋੜਿਆਂ ਨਾਲ ਨਹੀਂ ਹੁੰਦੇ, ਮੁਲਕ ਇਨਸਾਨਾਂ ਨਾਲ ਹੁੰਦੇ ਨੇ। ਔਰ ਜੇ ਅਸੀਂ 100 ਲੋਕਾਂ ਦਾ ਲੀਵਰ ਟੈਸਟ ਕਰਾਉਂਦੇ ਹਾਂ ਨਾ, ਤਾਂ 100 ਦੇ ਵਿੱਚੋਂ 90 ਬੰਦਿਆਂ ਨੂੰ ਫੈਟੀ ਲੀਵਰ, OTPT ਤਾਂ ਉਹੀ ਵਧੇ ਪਏ ਨੇ, GGPT ਵੱਧ ਗਏ ਤਾਂ ਹੋਰ ਵਧੇ ਪਏ, ਪੀਲੀਆ ਕਿਸੇ ਨੂੰ, ਕਾਲਾ ਕਿਸੇ ਨੂੰ। ਤੁਸੀਂ ਗੰਨੇ ਦਾ ਰਸ ਕਦੋਂ ਪੀਤਾ ਤੀ ਜੇ ਕੋਈ ਪੁੱਛੇ ਤਾਂ ਯਾਦ ਨਹੀਂ। ਅਤੇ ਚਾਹ ਕਿੰਨੀ ਪੀ ਜਾਂਦੇ ਹਾਂ ਦਿਹਾੜੀ 'ਚ, ਉਹ ਵੀ ਯਾਦ ਨਹੀਂ ਕਿੰਨੇ ਕੱਪ ਪੀ ਗਏ। ਮਤਲਬ ਯਾਦ ਹੀ ਕੁਛ ਨਹੀਂ। ਤੁਹਾਨੂੰ ਸੁਬਾਹ ਦੀ ਖਾਧੀ ਸਬਜ਼ੀ ਪੁੱਛ ਲਓ, ਸ਼ਾਮ ਨੂੰ ਪਤਾ ਨਹੀਂ। ਮਤਲਬ ਕਿਸੇ ਨੇ ਗਾਲ ਕੱਢੀ ਹੋਵੇ ਤੁਹਾਨੂੰ 20 ਸਾਲ ਪਹਿਲਾਂ, ਉਹ ਯਾਦ ਹੈ ਵੀ ਰੜਕ ਕੱਢਣੀ ਆ ਉਹਦੇ ਨਾਲ ਜਾ ਕੇ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਇਹ ਮਾਰਦੀਆਂ ਨੇ। ਪੋਜ਼ੀਟਿਵ ਰਹੋ, ਵਧੀਆ ਖਾਓ। ਜਿਵੇਂ ਤੁਸੀਂ ਕਹਿੰਦੇ ਹੋ ਸਾਨੂੰ ਫੈਟੀ ਲੀਵਰ ਹੋ ਗਿਆ, ਸਿੰਪਲ ਚੀਜ਼ ਹੈ ਜੀ, ਘਰੇ ਬਣਦੀ ਹੈ, ਚੁੱਪ ਕਰਕੇ ਕਰੀ ਜਾਓ। ਔਰ ਤੁਸੀਂ ਸਭ ਤੋਂ ਪਹਿਲਾਂ ਤਾਂ ਧੁੰਨੀ 'ਚ ਤੇਲ ਲਾਓ, ਦੇਸੀ ਘਿਓ ਲਾਓ ਧੁੰਨੀ 'ਚ, ਪੈਰਾਂ ਨੂੰ ਦੇਸੀ ਘਿਓ ਲਾਓ, ਕੱਛਾਂ ਦੇ ਵਿੱਚ ਦੇਸੀ ਘਿਓ। ਅੱਜ ਤੱਕ ਕਿਸੇ ਨੇ ਕੱਛਾਂ ਨੂੰ ਕੁਛ ਵੀ ਨਹੀਂ ਲਾਇਆ। ਸਰ੍ਹੋਂ ਦੇ ਨਹਾ ਲੈਣਗੇ ਸਭ ਕੁਛ ਐ ਸਾਬਣ ਸੁਬਣ ਮਲ ਕੇ ਕੱਛਾਂ ਧੋ ਕੇ ਫਰੇ। ਕਦੇ ਕੱਛਾਂ ਦੇ ਵਿੱਚ ਤੇਲ ਲਾ ਲਓ, ਜਿਹਨੂੰ ਅਸੀਂ ਕਹਿੰਦੇ ਅੰਡਰ ਆਰਮ। ਤੁਸੀਂ ਕਹਿੰਦੇ ਹੋ ਅੰਡਰ ਆਰਮ, ਅਸੀਂ ਤਾਂ ਕੱਛਾਂ ਹੀ ਕਹਿੰਦੇ ਹਾਂ। ਕੱਛਾਂ 'ਚ ਤੇਲ ਲਾ ਲਓ। ਅਤੇ ਉਹ ਜਿਹੜੀਆਂ ਚੀਜ਼ਾਂ ਨੇ, ਹੁਣ ਆਹ ਕੰਨ ਦੇ ਪਿੱਛੇ ਕੋਈ ਨਹੀਂ ਕੁਛ ਰਗੜਦਾ। ਕਦੇ ਤੁਸੀਂ ਰਗੜਿਆ ਜੀ ਐਂ ਕੰਨ ਦੇ ਪਿੱਛੇ ਤੇਲ? ਮੈਂ ਕਹਿੰਦਾ ਲੈ ਐਨਕ ਲਾ ਕੇ ਤੁਹਾਨੂੰ ਮੈਂ ਦੱਸਦਾ, ਜਦੋਂ ਤੁਸੀਂ ਥੱਕੇ ਹੋਵੋ ਆਹ ਕੰਨਾਂ ਨੂੰ ਐਂ ਗੇੜੇ ਦੇ ਦਿਓ, ਐਂ 5 ਮਿੰਟ ਦੇ ਦਿਓ ਪੂਰਾ, ਤੁਹਾਨੂੰ ਐਂ ਲੱਗੂ ਜਿਵੇਂ ਨਹਾ ਲਏ ਦੋ ਵਾਰੀ ਦਿਨ 'ਚ। ਅੱਖਾਂ ਵੀ ਖੁੱਲ੍ਹ ਜਾਂਦੀਆਂ, ਦਿਮਾਗ ਵੀ ਖੁੱਲ੍ਹਦਾ। ਦੇ ਕੇ ਦੇਖੋ ਗੇੜੇ ਹੋਣੀ ਆ, 2 ਮਿੰਟ ਵੀਡੀਓ ਰੱਖੋ ਥੱਲੇ, ਰੱਖ ਵੀਡੀਓ ਯਾਰ, ਦੇਖੀ ਜਾਂਦਾ, ਕੰਨ ਰਗੜ, ਦੇਖ ਦੇਖ ਤੂੰ ਕਰਕੇ ਮੈਨੂੰ ਫਿਰ ਕਮੈਂਟ ਪਾ ਕੇ ਦੱਸੀ ਕਿ ਆਹ ਆਨੰਦ ਆਇਆ। 5 ਮਿੰਟ 'ਚ ਐਂ ਰਗੜਦੇ ਜਿਵੇਂ ਮਾਸਟਰ ਜੀ ਅੱਗੇ ਸਕੂਲ 'ਚ ਰਗੜਦੇ ਹੁੰਦੇ ਸੀ, ਪਤਾ ਲੱਗਦਾ ਸੀ ਨਾ ਅੱਖਾਂ ਕੋਲ।
ਇਹ ਗੋਇਲ ਸਾਹਿਬ ਗੱਲਾਂ ਬਹੁਤੇ ਜਣੇ ਦੱਸਦੇ ਕਿਉਂ ਨਹੀਂ ਕਿ ਦਵਾਈਆਂ ਤੇ ਲੱਗੇ ਰਹਿਣ ਲੋਕ?
ਦੇਖੋ ਪਤਾ ਕੀ ਆ, ਜਿਹੜੇ ਤਾਂ ਐਲੋਪੈਥੀ ਆ, ਉੱਥੇ ਤਾਂ ਤੁਸੀਂ ਜਿਵੇਂ ਬੋਲੀ ਜਾਓਗੇ ਉਨੀਆਂ ਦਵਾਈਆਂ ਲਿਖੀ ਜਾਣੀਆਂ ਨੇ। ਦੇਖੋ ਉਹਨਾਂ ਦੀ ਵੀ ਮਜਬੂਰੀ ਆ।
ਬਹੁਤ ਖਰਚੇ ਨੇ, ਵੱਡੇ ਹਸਪਤਾਲ ਨੇ। ਅੱਛਾ, ਜਿਹੜੇ ਵੈਦ ਆ ਉਹਨਾਂ ਦੀ ਸੁਣਦਾ ਕੋਈ ਨਹੀਂ। ਵੈਦ ਜੇ 10 ਮਿੰਟ ਤੁਹਾਡੇ 'ਤੇ ਲਾ ਦੇਵੇ ਨਾ, ਆਹ ਖਾਣਾ, ਆਹ ਨਹੀਂ ਖਾਣਾ, ਆਹ ਕਰਨਾ, ਆਹ ਨਹੀਂ ਕਰਨਾ, ਬੈਠ ਕੇ ਆਪਦਾ ਮੋਬਾਈਲ ਦੇਖਣ ਲੱਗ ਜਾਣਗੇ, ਵੈਦ ਦੀ ਗੱਲ ਨਹੀਂ ਸੁਣਦੇ। ਅਸੀਂ ਤਾਂ ਆਪਦੇ ਕੈਬਨ 'ਚ ਮੋਬਾਈਲ ਵੜਨ ਨਹੀਂ ਦਿੰਦੇ, ਅਸੀਂ ਤਾਂ ਕਹਿੰਦੇ ਬਾਹਰ ਮੋਬਾਈਲ ਰੱਖ ਕੇ ਆ, ਤੂੰ ਜੇ ਟਾਈਮ ਲੈ ਕੇ ਆਇਆ ਤਾਂ ਗੱਲ ਸੁਣਨੀ ਪਊਗੀ। ਔਰ ਸੁਣਦੇ ਨੇ, ਇਹ ਗੱਲ ਦੀ ਬੜੀ ਖੁਸ਼ੀ ਹੈ ਵੀ ਆਪਣੀ ਗੱਲ ਸੁਣਦੇ ਨੇ। ਮੈਨੂੰ ਤਾਂ ਆ ਕੇ TV ਤੋਂ ਦੱਸਦੇ ਨੇ ਵੀ ਗੋਇਲ ਸਾਹਿਬ ਤੁਸੀਂ ਕਿਹਾ ਸੀ ਸਵੇਰੇ ਖਾਲੀ ਪੇਟ ਖੀਰਾ ਖਾਣਾ, ਮੁੜ ਕੇ ਲੀਵਰ ਖਰਾਬ ਨਹੀਂ ਹੁੰਦਾ।
ਹਾਂਜੀ।
ਔਰ ਤੁਸੀਂ ਸਵੇਰੇ, ਮੈਂ ਕਹਿੰਦਾ ਹੁੰਦਾ ਰਾਤ ਨੂੰ ਮੂਲੀ ਤੋਂ ਰੱਖ ਦਿਓ, ਛਿੱਲ ਕੇ ਮੂਲੀ, ਸੇਂਧਾ ਨਮਕ ਲਾਓ ਉਹਨੂੰ, ਉਸ ਦੇ ਵਿੱਚ ਟੰਗ ਦਿਓ ਬਾਹਰ।
ਹਾਂਜੀ। ਹਾਂਜੀ।
ਸਵੇਰੇ ਉਹਨੂੰ ਚੱਕ ਲਓ, ਚੱਕ ਕੇ ਉਹਨੂੰ ਧੋ ਲਓ, ਧੋ ਕੇ ਉਹਨੂੰ ਮੂਲੀ ਨੂੰ ਜਿੰਨੀ ਕੁ ਖਾ ਸਕਦੇ ਹੋ ਚੱਬ ਚੱਬ ਕੇ ਖਾਣੀ ਆ, ਤਾਂ ਕਿ ਤੁਹਾਡੇ ਮੂੰਹ ਦੀ ਲਾਰ ਜਿਹੜੀ ਆ ਅੰਦਰ ਜਾਵੇ ਨਾਲ ਚਿਪਕ ਕੇ, ਪੂਰਾ ਆਨੰਦ ਨਾਲ ਖਾਓ ਮੂਲੀ ਨੂੰ। ਮੂਲੀ 'ਚ ਜਰਾ ਵੀ ਕੜੱਤਣ ਨਹੀਂ ਰਹਿੰਦੀ ਜਦੋਂ ਤੁਸੀਂ ਰਾਤ ਟੰਗਤੀ ਹੋ, ਕਿਉਂਕਿ ਜਿਹਨੂੰ ਟੰਗ ਦੋ ਤਾਂ ਸਵੇਰੇ ਵਿਚਾਰੇ 'ਚ ਕੜੱਤਣ ਕੀ ਰਹਿਣੀ ਆ, ਮੂਲੀ ਵੀ ਹੋ ਜਿਹੀ ਆ ਅਤੇ ਉਹਦੇ ਵਿੱਚ ਕੜੱਤਣ ਨਹੀਂ ਰਹਿੰਦੀ। ਅਤੇ ਉਹਨੂੰ ਚੱਬ ਚੱਬ ਕੇ ਜਦੋਂ ਖਾਓਗੇ, ਲੈ ਜ਼ਿੰਦਗੀ 'ਚ ਤੁਸੀਂ ਪੇਟ ਗੈਸ ਦੀ ਕੰਪਲੇਂਟ ਨਹੀਂ ਕਰੋਗੇ। 3 ਦਿਨ ਕਰਨੀ, ਸਿਰਫ 3 ਦਿਨ ਮਹੀਨੇ 'ਚ, ਹਰ ਮਹੀਨੇ 3 ਦਿਨ ਕਰ ਲਓ, ਤੁਹਾਨੂੰ ਆਦਤ ਪੈ ਜੂਗੀ ਵੀ ਯਾਰ ਰੋਜ਼ ਖਾਇਆ ਕਰਾਂਗੇ, ਕੋਈ ਟੈਨਸ਼ਨ ਹੀ ਨਹੀਂ ਹੈ। ਉਹ ਬਲੋਟਿੰਗ ਵੀ ਨਹੀਂ ਹੁੰਦੀ। ਕਈ ਲੋਕਾਂ ਨੂੰ ਐਂ ਹੁੰਦਾ ਨਾ ਮੂਲੀ ਦੇ ਪਰੌਂਠੇ ਖਾ ਕੇ ਐਂ ਹੋ ਜੂ, ਐਂ ਹੋ ਜੂਗਾ।
ਹਾਂਜੀ ਹਾਂਜੀ।
ਜਿਹੜੀ ਰਾਤ ਨੂੰ ਟੰਗੀ ਹੋਈ ਸਵੇਰੇ ਤੁਸੀਂ ਮੂਲੀ ਖਾਓਗੇ, ਉਲਟਾ ਜਿਹੜੀ ਬਲੋਟਿੰਗ ਹੁੰਦੀ ਆ ਉਹ ਬੰਦ ਹੋ ਜੂਗੀ, ਉਲਟਾ ਜਿਹੜੀ ਬਦਹਜ਼ਮੀ ਆ ਉਹ ਖਤਮ ਹੋ ਜੂਗੀ, ਉਲਟਾ ਜਿਹੜੀ ਗੈਸ ਬਣਦੀ ਆ ਉਹ ਖਤਮ ਹੋ ਜੂਗੀ। ਮੂਲੀ ਨੂੰ ਮਾਮੂਲੀ ਨਾ ਸਮਝੋ, ਐਵੇਂ ਨਹੀਂ ਰੱਬ ਨੇ ਬਣਾਈ ਇਹ। ਛੋਟੇ ਹੁੰਦੇ ਕਹੇ ਚਿੱਟੀ ਹੱਡੀ ਧਰਤੀ ਗੱਡੀ ਬੁੱਝ ਗਈ, ਅਤੇ ਇਹ ਮੂਲੀ ਓ ਸੀ। ਅਤੇ ਉਸ ਤੋਂ ਬਾਅਦ ਕੱਦੂਕਸ ਕਰਕੇ ਗਾਜਰ ਖਾਓ, ਉਹਦੇ ਨਾਲ ਟਮਾਟਰ ਖਾਓ। ਤੁਹਾਨੂੰ ਆਇਰਨ ਦੇ ਕੈਪਸੂਲ ਖਾਣ ਦੀ ਲੋੜ ਨਹੀਂ, ਤੁਹਾਨੂੰ ਬਲੱਡ ਵਧਾਉਣ ਦੀਆਂ ਚੀਜ਼ਾਂ ਖਾਣ ਦੀ ਲੋੜ ਨਹੀਂ, ਉਹਨੇ ਆਪ ਹੀ ਬਣਾ ਕੇ ਰੱਖਣਾ, ਪਰ ਇਹਦੀ ਆਦਤ ਪਾ ਲਿਓ। ਉਦੋਂ ਬਾਅਦ ਅੱਧੇ ਘੰਟੇ ਬਾਅਦ ਜਿਹੜੀ ਰੋਜ਼ ਚਾਹ ਪੀਂਦੇ ਹੋ, ਜੋ ਕਰਦੇ ਹੋ, ਉਹ ਰੋਜ਼ ਵਾਲਾ ਕੰਮ ਬਾਅਦ 'ਚ ਕਰ ਲਓ। ਅੱਧਾ ਘੰਟਾ ਪਹਿਲਾਂ ਚੀਜ਼ ਨੂੰ ਦੇ ਦਿਓ ਕਿ ਤੁਹਾਡਾ ਲੀਵਰ ਸਵੇਰੇ ਸਵੇਰੇ ਤਾੜੀਆਂ ਮਾਰੇ ਵੀ ਅੱਜ ਇਹ ਬੰਦਾ ਸਿਆਣਾ ਹੋ ਗਿਆ।
ਇੱਕ ਬੰਦਾ ਚਾਹ ਦੇ ਕਿੰਨੇ ਲੀਟਰ ਪੀ ਗਿਆ ਤੋਂ ਪਤਾ ਹੀ ਨਹੀਂ ਅੱਜ ਤੱਕ।
ਤੁਸੀਂ ਇਹ ਦੇਖੋ ਵੀ ਚਾਹ ਦੀ ਕੋਈ ਨੀਡ ਤਾਂ ਹੈ ਨਹੀਂ ਦੁਨੀਆ 'ਚ, ਉਹਦੇ ਬਿਨਾਂ ਗੱਡਾ ਨਹੀਂ ਖੜਾ।
ਸਰ ਸਕਦਾ।
ਤੁਹਾਨੂੰ ਪਤਾ ਕਿੰਨੇ ਲੱਖ ਟਨ ਚਾਹ ਪੀ ਕੇ ਮੂਤ ਦਿੰਦੇ ਆ ਲੋਕੀ, ਔਰ ਉਹ ਪਿਓਰ ਜ਼ਹਿਰ। ਦੁੱਧ ਪੀ ਲਓ ਯਾਰ ਇਕੱਲਾ, ਚਾਹ ਪੀਣੀ ਹੈ ਬਲੈਕ ਟੀ ਉਬਾਲ ਕੇ ਇਕੱਲੀ ਪੀ ਲਓ, ਤੁਹਾਡੇ ਹਾਰਟ ਨੂੰ ਰਾਹਤ ਦਊਗੀ। ਉਹ ਤੁਸੀਂ ਪਹਿਲਾਂ ਤਾਂ ਚਾਹ ਪਾਉਣਗੇ ਉਹ 'ਚ, ਪਹਿਲਾਂ ਪਾਣੀ ਫਿਰ ਚਾਹ ਪੱਤੀ, ਫਿਰ ਉਹਦੇ 'ਚ ਚੀਨੀ ਵੀ, ਤਿੰਨੇ ਚੀਜ਼ਾਂ। ਫਿਰ ਕਿਤੇ ਜੇ ਹੋਰ ਹੱਥ ਲੱਗ ਜੇ ਲੌਂਗ ਵੀ ਪਾਤਾ, ਇਲਾਇਚੀ ਵੀ ਪਾਤੀ, ਦਾਲਚੀਨੀ ਵੀ ਪਾਤੀ, ਸਾਰੇ ਚੌ ਪੂਰੇ, ਅਦਰਕ ਵੀ ਪਾਤੀ, ਫਿਰ ਉਹਨੂੰ ਐਂ ਦੇਣਗੇ ਉਬਾਲਾ ਗੜ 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 ਗੜ। ਫਿਰ ਜਦੋਂ ਪੂਰੀ ਰਿੱਝ ਗਈ, ਫਿਰ ਚੱਕ ਕੇ ਉਹਦੇ 'ਚ ਦੁੱਧ ਠੋਕ ਦਿੰਦੇ ਆ।
ਫਿਰ ਉਹਨੂੰ ਫਿਰ ਪੀਣਗੇ ਬੜੇ ਸਵਾਦ ਨਾਲ, ਵੈਰੀ ਟੇਸਟੀ। ਥੋੜ੍ਹੀ ਕੁ ਦੇਰ ਬਾਅਦ ਫਿਰ ਵੈਦ ਕੋਲੇ ਬੈਠੇ ਹੁੰਦੇ ਕਿਸੇ ਕੋਲੇ ਜਾਂ ਡਾਕਟਰ ਕੋਲ, ਡਾਕਟਰ ਸਾਹਿਬ ਇੱਥੇ ਘੜੂੰ ਘੜੂੰ ਜਿਹੀ ਹੋਈ ਜਾਂਦੀ ਹੈ। ਉਹ ਘੜੂੰ ਘੜੂੰ ਦਾ ਤੁਸੀਂ ਆਪੇ ਹੀ ਕਰ ਲਈ ਪੇਟ 'ਚ, ਕਿਉਂਕਿ ਜਿਹੜੀ ਜਿਹੋ ਜਿਹਾ ਤੁਸੀਂ ਖਾਓਗੇ ਅੰਨ, ਉਹੋ ਜਿਹਾ ਹੋਊਗਾ ਤਨ। ਸਿੱਧੀ ਗੱਲ। ਉਹ ਜਦੋਂ ਤੁਸੀਂ ਚਾਹ ਬੰਦ ਕਰ ਦੋਗੇ, ਬੰਦ ਨਾ ਕਰੋ ਯਾਰ, ਮੈਂ ਤਾਂ ਇਹ ਵੀ ਨਹੀਂ ਕਹਿੰਦਾ ਬੰਦ ਕਰੋ, ਮੈਂ ਤਾਂ ਕਿਸੇ ਨੂੰ ਦਾਰੂ ਬੰਦ ਕਰਨ ਨੂੰ ਨਹੀਂ ਕਹਿੰਦਾ। ਮੈਂ ਕੌਣ ਹੁੰਦਾ ਜਿਹਦੀ ਮਾਂ ਨਹੀਂ ਛੁਡਾ ਸਕੀ, ਘਰ ਵਾਲੀ ਨਹੀਂ ਛੁਡਾ ਸਕੀ, ਪਿਓ ਨਹੀਂ ਛੁਡਾ ਸਕਿਆ, ਮੈਂ ਕੌਣ ਹੁੰਦਾ? ਛੱਡਣ ਛੁੱਡਣ ਨੂੰ ਨਹੀਂ ਮੈਂ ਕਹਿੰਦਾ, ਮੈਂ ਤਾਂ ਸਲਾਹ ਦੇ ਦੇਣੀ ਆ। ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਮੈਂ ਤਾਂ ਆਪਦੀ ਗੱਲ ਕਹਿ ਦੇਣੀ ਜਿਹੜੀ ਮੈਨੂੰ ਪਤਾ ਵੀ ਦਾਰੂ ਪੀਣ ਨਾਲ ਲੀਵਰ ਖਰਾਬ ਹੋਣਾ ਹੀ ਹੋਣਾ। ਔਰ ਦੂਜੀ ਗੱਲ, ਦਾਰੂ ਪੀਣ ਨਾਲ ਜਿਹੜਾ ਦਿਮਾਗ ਦਾ ਸੈਰੋਟੋਨਿਨ ਹਾਰਮੋਨ ਖਰਾਬ ਹੁੰਦਾ, ਭੁੱਲਣ ਦੀ ਆਦਤ ਔਰ ਦਿਮਾਗ ਦੀ ਕਮਜ਼ੋਰੀ, ਉਹਦੇ ਨਾਲ ਨਾਲ ਤੁਹਾਡੀ ਸੈਕਸ ਦੀ ਕਮਜ਼ੋਰੀ, ਤੁਹਾਡੀ ਮੈਰਿਡ ਲਾਈਫ ਕਮਜ਼ੋਰ, ਹਰ ਚੀਜ਼ ਵੀਕ ਹੁੰਦੀ ਹੈ। ਪੀਓ ਸ਼ਰਾਬ ਜਿੰਨੀ ਮਰਜ਼ੀ, ਕੌਣ ਰੋਕਦਾ, ਪਰ ਉਹਦੇ ਫਾਇਦੇ ਅਤੇ ਉਹਦੇ ਨੁਕਸਾਨ ਵੀ ਦੇਖੋ ਨਾ ਕਿੰਨੇ ਕੁ ਨੇ। ਹਾਂ, ਜਿਹੜੀ ਲਿਮਟ ਆ 30 ml 60 ml ਪੀਓ, ਔਰ ਜੇ ਪੀਣ ਦਾ ਆਨੰਦ ਹੀ ਲੈਣਾ ਫਿਰ ਅਸਲੀ ਪੀਓ, ਖਰਚੋ 8-9 ਹਜ਼ਾਰ ਰੁਪਈਆ ਬੋਤਲ ਦੇ ਉੱਤੇ, ਪੀ ਕੇ ਦੇਖੋ, ਉਹਨੂੰ ਪਤਾ ਲੱਗੂਗਾ ਵੀ ਹਾਂ ਮੈਂ ਪੀ ਰਿਹਾ। ਹੁਣ ਜੇ ਤੁਸੀਂ ਕਹੋ ਵੀ ਜਿਹੜੀ ਮਿਲ ਗਈ ਪੀ ਕੇ ਨਹੀਂ ਬ੍ਰਹਮਚਾਰੀ, ਇਹ ਤਾਂ ਕੋਈ ਗੱਲ ਨਾ ਬਣੀ ਨਾ। ਅਤੇ ਇਹ ਐ ਨਹੀਂ ਪੀਣੀਆਂ ਚਾਹੀਦੀਆਂ, ਖਾਣੀਆਂ ਚਾਹੀਦੀਆਂ ਚੀਜ਼ਾਂ। ਆਪਣੇ ਆਪ ਨੂੰ ਜ਼ਰੂਰ ਦੇਖੋ, ਸਮਾਜ ਨੂੰ ਦੇਖੋ, ਖੁਦ ਨੂੰ ਦੇਖੋ, ਬੱਚਿਆਂ ਨੂੰ ਦੇਖੋ, ਤੁਹਾਡੀ ਬਹੁਤ ਲੋੜ ਹੈ ਸਮਾਜ ਨੂੰ। ਪਰ ਇਹ ਹੈ ਕਿ ਬਸ ਚੱਲੀ ਜਾਂਦੀ ਹੈ ਦੁਨੀਆ।
ਗੋਇਲ ਸਾਹਿਬ, ਤੁਸੀਂ ਬੜੀਆਂ ਥੋੜ੍ਹੇ ਜਿਹੇ ਸ਼ਬਦਾਂ 'ਚ ਕਾਫੀ ਵੱਡੀਆਂ ਗੱਲਾਂ ਦੱਸਤੀਆਂ ਜਿਹੜੀਆਂ ਸਾਰਿਆਂ 'ਤੇ ਢੁੱਕਦੀਆਂ, ਚਾਹੇ ਬੱਚਾ ਹੈ, ਨੌਜਵਾਨ ਹੈ, ਬਜ਼ੁਰਗ ਹੈ, ਸਾਰਿਆਂ ਨੂੰ ਬਚਣਾ ਹੀ ਚਾਹੀਦਾ ਇਹਨਾਂ ਗੱਲਾਂ ਦੇ ਨੂੰ ਧਿਆਨ 'ਚ ਰੱਖੀਏ ਤਾਂ। ਪਰ ਜਦੋਂ ਇਹ ਸਾਰੀਆਂ ਅਸੀਂ ਗੱਲਾਂ ਕਰ ਗਏ, ਜਿਹੜੇ ਖੜ੍ਹੇ ਹੀ ਉਸ ਸਟੇਜ 'ਤੇ ਕਿ ਕੁਰਲਾਈ ਜਾਂਦੇ ਆ ਕਿ ਹੁਣ ਕੋਈ ਦਵਾਈ ਮਿਲ ਜੇ ਮੈਨੂੰ ਜਾਂ ਮੈਨੂੰ ਕੋਈ ਰਾਹ ਮਿਲ ਜੇ, ਜਿਹੜੇ ਇਹ ਚੀਜ਼ਾਂ ਤਾਂ ਉਹ ਤੁਸੀਂ ਦੱਸੀਆਂ ਕਿ ਇੱਦਾਂ ਬਚਿਆ ਜਾ ਸਕਦਾ ਪਹਿਲਾਂ ਵੀ ਖਰਾਬ ਨਾ ਹੋਵੇ, ਜਿਨ੍ਹਾਂ ਦੇ ਹੋਏ ਪਏ ਆ ਉਹ ਕੀ ਕਰਨ?
ਨਿਆਣੇ ਗੰਜੇ ਹੋਈ ਜਾਂਦੇ ਆ, ਨਿਆਣਿਆਂ ਦੇ ਐਨਕਾਂ ਲੱਗੀ ਜਾਂਦੀਆਂ ਨੇ। ਤੁਸੀਂ ਸਮਝੋ ਤਾਂ ਸਹੀ ਨਾ, ਬੱਚਿਆਂ ਨੂੰ ਐਨਕਾਂ, ਬੱਚੇ ਗੰਜੇ ਹੋਈ ਜਾਂਦੇ ਨੇ, ਬੱਚਿਆਂ ਦੀ ਸਕਿੰਨ ਖਰਾਬ ਹੋ ਰਹੀ ਹੈ, ਬੱਚਿਆਂ ਵੱਲ ਮਾਂ ਬਾਪ ਦਾ ਧਿਆਨ ਘੱਟ ਆ, ਬੱਚੇ ਮੋਬਾਈਲ ਨੂੰ ਚਿੰਬੜੇ ਪਏ ਆ। ਹੁਣ ਜਿਹਦਾ ਲੀਵਰ ਫੈਟੀ ਹੋ ਗਿਆ, ਮੈਂ ਪਤਾ ਕੀ ਕਹਿੰਦਾ ਉਹਨਾਂ ਨੂੰ, ਕੁਛ ਨਾ ਕਰੋ, ਦੇਸੀ ਘਿਓ ਲਓ ਅਸਲੀ ਗਾਂ ਦਾ, 100 ਗ੍ਰਾਮ ਲੈ ਲਓ, ਉਹਦੇ 'ਚ 50 ਗ੍ਰਾਮ ਨਾਰੀਅਲ ਦਾ ਵਰਜਨ ਆਇਲ ਪਾ ਲਓ, ਉਹਨੂੰ ਮਿਕਸ ਕਰਕੇ ਰੱਖ ਲਓ। ਦਿਨ 'ਚ 2 ਵਾਰੀ ਧੁੰਨੀ 'ਚ ਲਾਓ, ਰਾਤ ਨੂੰ ਸੌਣ ਤੋਂ ਪਹਿਲਾਂ, ਸਵੇਰੇ ਨਹਾਉਣ ਤੋਂ ਬਾਅਦ, ਫਿਰ ਉਹਨੂੰ ਕੱਛਾਂ 'ਚ ਮਲ ਲਓ। ਇੱਕ ਤਾਂ ਇੰਨਾ ਕੰਮ ਕਰ ਲਓ। ਦੂਜਾ ਕੰਮ ਕੀ ਆ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, Liv Action liver care syrup ਹੈ, ਇਹ ਅਸੀਂ ਬਣਾਇਆ। ਇਹ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਵੇਚਣ ਲਈ ਬਣਾਇਆ, ਅਸੀਂ ਤਾਂ ਆਪਦਾ ਜਿਹੜਾ ਆਉਂਦਾ ਉਹਨੂੰ ਦੇਣਾ, ਪਰ ਮੈਂ ਇਹਨੂੰ ਤਾਂ ਬਣਾਇਆ, ਇਹਦੀ ਇੱਕ ਫਾਰਮੂਲੇਸ਼ਨ ਹੈ। ਮੈਂ ਤੁਹਾਨੂੰ ਦੱਸਦਾ, ਆਮ ਲੋਕਾਂ ਨੂੰ ਪਤਾ ਵੀ ਇਹ ਕੀ ਚੀਜ਼ਾਂ ਨੇ, ਘਰੇ ਬਣਾਓ ਯਾਰ। ਸਭ ਤੋਂ ਪਹਿਲੀ ਅਸੀਂ ਇਹ 'ਚ ਪਾਈ ਹੈ ਜੂਫਾ। ਜੂਫਾ ਇੱਕ ਜੜੀ ਬੂਟੀ ਹੈ, ਜਦ ਤੁਸੀਂ ਜਾਓਗੇ ਤੁਹਾਨੂੰ ਪਤਾ ਲੱਗੂ ਪੰਸਾਰੀ। ਫਿਰ ਅਸੀਂ ਇਹਦੇ ਵਿੱਚ ਪਾਇਆ ਪਿੱਤ ਪਾਪੜਾ, ਸਾਰੇ ਲੋਕਾਂ ਨੂੰ ਪਤਾ ਜਿਹੜੇ ਆਪਣੇ ਪੰਜਾਬ ਦੇ ਰਹਿਣ ਵਾਲੇ ਆ। ਫਿਰ ਅਸੀਂ ਇਹ 'ਚ ਪਾਈ ਹੈ ਕੁਟਕੀ, ਜਿਹਨੂੰ ਅਸੀਂ ਕੜੂ ਬੋਲਦੇ ਹਾਂ, ਕੁਟਕੀ। ਫਿਰ ਪੁਨਰਨੋਵਾ ਪਾਇਆ, ਫਿਰ ਕਾਲਮੇਘ। ਉਹ ਚੀਜ਼ਾਂ ਨੇ ਜਿਹੜੀਆਂ ਲੀਵਰ ਨੂੰ ਐਨ ਫਸਟ ਕਲਾਸ ਤਾਕਤ ਦਿੰਦੀਆਂ ਨੇ। ਫਿਰ ਅਸੀਂ ਇਹਦੇ ਵਿੱਚ ਪਾਇਆ ਹੋਇਆ ਕਾਸਨੀ, ਕਾਸਨੀ ਬਾਰੇ ਤੁਸੀਂ ਸਾਰੇ ਜਾਣਦੇ ਹੋ। ਇਹ ਜਿਹੜੀਆਂ ਮੈਂ ਗੱਲਾਂ ਬੋਲ ਰਿਹਾ, ਮੇਰੀ ਹੱਥ ਜੋੜ ਬੇਨਤੀ ਆ, ਫੋਨ ਨਾ ਕਰਿਆ ਕਰੋ ਬਹੁਤੇ, ਨਾ ਸਾਤੋਂ ਚੱਕੇ ਜਾਂਦੇ ਨੇ, ਬਸ ਮੇਰੀਆਂ ਗੱਲਾਂ ਸੁਣ ਲਿਆ ਕਰੋ। ਔਰ ਜਿਹੜੀ ਗੱਲ ਤੁਹਾਨੂੰ ਨਾ ਸਮਝ ਆਵੇ, ਵੀਡੀਓ ਨੂੰ ਐਂ ਬੈਕ ਕਰ ਲਿਆ ਕਰੋ, ਐਂ ਥੋੜ੍ਹੀ ਜਿਹੀ ਐਂ ਕਰਕੇ ਕਰਦੇ ਹੋ ਨਾ, ਐਂ ਜੇ ਕਰ ਲਿਆ ਕਰੋ, ਉਹ ਫੇਰ ਆ ਜੂਗੀ, ਉਹਨੂੰ ਲਿਖੀ ਜਾਓ ਰੋਕ ਰੋਕ ਕੇ, ਫਾਰਮੂਲਾ ਲਿਖ ਲਓ। ਅੱਛਾ, ਜਿਵੇਂ ਮੈਂ ਤੁਹਾਨੂੰ ਬੋਲਿਆ ਕਾਲਮੇਘ, ਇਕੱਲੇ ਕਾਲਮੇਘ ਨੂੰ ਗੂਗਲ 'ਤੇ ਸਰਚ ਕਰੋ, ਤੁਹਾਨੂੰ ਪਤਾ ਲੱਗੂ ਗੋਇਲ ਸਾਹਿਬ ਤੁਹਾਨੂੰ ਦੱਸ ਕੀ ਰਹੇ ਨੇ। ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਬੋਲਿਆ ਕਾਸਨੀ, ਫਿਰ ਇਕੱਲੀ ਕਾਸਨੀ ਲਿਖ ਕੇ ਗੂਗਲ 'ਤੇ ਸਰਚ ਕਰੋ। ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਬੋਲ ਬੋਲ ਕੇ ਦੱਸਦਾ ਆਪਣਾ ਗਲੋਏ, ਗਲੋਏ ਨੂੰ ਇਕੱਲੀ ਨੂੰ ਸਰਚ ਕਰੋ। ਫਿਰ ਤੁਹਾਨੂੰ ਮੈਂ ਦੱਸ ਰਿਹਾ ਦਾਰੂ ਹਲਦੀ, ਦਾਰੂ ਹਲਦੀ ਨੂੰ ਸਰਚ ਕਰੋ, ਇਕੱਲੀਆਂ ਇਕੱਲੀਆਂ ਚੀਜ਼ਾਂ ਸਰਚ ਕਰੋ, ਤੁਹਾਨੂੰ ਪਤਾ ਲੱਗੂਗਾ ਇਹ ਚੀਜ਼ਾਂ ਤੁਹਾਡੇ ਲਈ ਕਿੰਨੀ। ਅੱਜ ਕੱਲ੍ਹ ਤਾਂ ਗੂਗਲ ਗੁਰੂ ਦਾ ਇੰਨਾ ਫਾਇਦਾ ਹੋ ਗਿਆ, ਸਾਡੇ ਟਾਈਮਾਂ ਦੇ ਵਿੱਚ ਤਾਂ ਕਿੱਥੇ ਹੁੰਦਾ ਸੀ, ਅਸੀਂ ਤਾਂ ਇੱਕ ਜੜੀ ਬੂਟੀ ਫੜ ਕੇ ਵੈਦ ਕੋਲੇ ਬੈਠੇ ਰਹਿੰਦੇ, ਵੈਦ ਦੱਸੂਗੇ ਤਾਂ ਸਾਨੂੰ ਪਤਾ ਲੱਗੂ। ਵੈਦ ਸਾਤੋਂ ਸਾਰਾ ਦਿਨ ਭਾਂਡੇ ਮੰਜਵਾਈ ਜਾਂਦਾ ਸੀ, ਤਾਂ ਕਿਤੇ ਸ਼ਾਮ ਨੂੰ ਦੱਸਦਾ ਸੀ ਵੀ ਆਹ ਪੁੱਤ ਆਹ ਚੀਜ਼ ਹੁੰਦੀ ਆ, ਹੈ ਨਾ। ਵੈਦ ਨੂੰ ਵੀ ਪਤਾ ਹੁੰਦਾ ਸੀ ਵੀ ਇਹ ਆਪਦੇ ਲਾਲਚ ਨੂੰ ਬੈਠਾ ਅਤੇ ਮਾਂਜੂ ਭਾਂਡੇ, ਮਾਂਜੇ ਨੇ ਬਥੇਰੇ ਵੈਦਾਂ ਦੇ, ਐਵੇਂ ਤੁਹਾਨੂੰ ਕਹੀਏ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਸੀ ਭੂਮੀ ਆਮਲਾ। ਭੂਮੀ ਆਮਲਾ ਜਿਹੜਾ ਹੈਗਾ ਛੋਟੇ ਕੱਦ ਦਾ ਆਮਲਾ ਹੁੰਦਾ। ਫਿਰ ਅਸੀਂ ਇਹ 'ਚ ਪਾਈ ਸਭ ਤੋਂ ਜ਼ਬਰਦਸਤ ਜਿਹੜੀ ਲੀਵਰ ਦੀ ਚੀਜ਼ ਆ, ਉਹ ਹੈਗੀ ਆ ਮਕੋਏ। ਹੁਣ ਮੇਰੀ ਗੱਲ ਸੁਣ ਲਓ ਮਿੱਤਰੋ, ਜੋ ਮੈਂ ਤੁਹਾਨੂੰ ਦੱਸਤਾ, ਇਹਨੂੰ ਕੱਲੀ ਕੱਲੀ ਚੀਜ਼ ਨੂੰ ਗੂਗਲ 'ਤੇ ਪਾ ਕੇ ਆਪਦੀ ਭਾਸ਼ਾ 'ਚ ਪੰਜਾਬੀ, ਹਿੰਦੀ, ਅੰਗਰੇਜ਼ੀ ਸਭ ਕੁਝ ਦੱਸਦਾ ਉਹ ਤੁਹਾਡਾ ਆਪਣਾ ਗੂਗਲ ਗੁਰੂ, ਉਹ ਤੋਂ ਪੁੱਛ ਕੇ ਦੇਖਿਓ ਵੀ ਲੀਵਰ ਦਾ ਸਭ ਤੋਂ ਵਧੀਆ ਜਿਹੜੀ ਚੀਜ਼ ਆ ਉਹ ਤੁਹਾਨੂੰ ਮੈਂ ਦੇਤੀ ਹੋਈ ਆ, ਇਹਦਾ ਨਾਂ ਲਿਵ ਐਕਸ਼ਨ। ਜੇ ਘਰੇ ਬਣਦੀਆਂ ਨੇ ਚੀਜ਼ਾਂ ਬਣਾ ਲਓ ਮਿੱਤਰੋ, ਨਹੀਂ ਬਣਦੀਆਂ ਤਾਂ ਐਸੀ ਕੋਈ ਗੱਲ ਨਹੀਂ, ਮੈਨੂੰ ਵੀ ਬਹੁਤ ਲੋੜ ਹੁੰਦੀ ਆ ਪੈਸਿਆਂ ਦੀ, ਮੇਰੇ ਤੋਂ ਲੈ ਜਾਇਆ ਕਰੋ, ਤਾਂ ਵੀ ਕੋਈ ਵੱਡੀ ਗੱਲ ਨਹੀਂ ਹੈ, ਤਾਂ ਮੈਂ ਵੀ ਤੁਹਾਨੂੰ ਇਹ ਪ੍ਰੋਵਾਈਡ ਕਰ ਦਿੰਦਾ। ਲੇਕਿਨ ਇਹ ਦੇਖੋ ਇਹਨੂੰ ਪਿਓਰਿਟੀ ਅਸੀਂ ਕਿੰਨੀ ਦਿੰਦੇ ਹਾਂ ਇਹਦਾ। ਇਹ ਇਹੋ ਜਿਹਾ ਲਿਕੁਇਡ ਕਦੇ ਦੇਖਿਆ ਜਿਵੇਂ ਸ਼ਹਿਦ ਹੁੰਦਾ, ਮਤਲਬ ਅਸੀਂ ਅਰਕ ਕੱਢਦੇ ਹਾਂ ਚੀਜ਼ਾਂ ਦਾ, ਦੇਖੋ ਸ਼ਹਿਦ ਵਾਂਗੂ ਚੱਲਦਾ, ਐਂ ਨਹੀਂ ਹੈ ਪਾਣੀ ਜਿਹਾ ਚੱਕ ਕੇ ਫੜਾ ਤਾ ਕਿਸੇ ਨੂੰ। ਅਤੇ ਇਹ ਚੀਜ਼ ਜਦੋਂ ਅੰਦਰ ਜਾਂਦੀ ਹੈ ਤਾਂ ਬੋਲਦੀ ਹੈ, ਜਾਨ ਪਾ ਦਿੰਦੀ ਹੈ ਲੀਵਰ ਦੇ ਵਿੱਚ। ਔਰ ਫਿਰ ਇੱਕ ਅਸੀਂ ਬਣਾਇਆ ਪੇਟ ਸੈੱਟ ਗ੍ਰੀਨ ਡਰੋਪ। ਇਹ ਦੇਖੋ ਇਹਦੇ 'ਚ ਅਸੀਂ ਧੁੰਨੀ ਦੀ ਸ਼ਕਲ ਬਣਾਈ ਹੈ, ਜਿਨ੍ਹਾਂ ਲੋਕਾਂ ਨੂੰ ਧਰਨ ਪੈ ਜਾਂਦੀ ਹੈ, ਆਹ ਪਾਚਨ ਕਿਰਿਆ ਖਰਾਬ ਹੋ ਜਾਂਦੀ ਹੈ। ਪੇਟ ਸੈੱਟ ਜਿਹੜਾ ਡਰੋਪ ਹੈ, ਇਹਦਾ ਰੇਟ ਵੀ ਦਿਖਾ ਦੀ ਚੰਗੀ ਤਰ੍ਹਾਂ, ਬੰਦਾ ਦੇਖ ਲਵੇ, ਐ ਮਾਮੂਲੀ ਚੀਜ਼ ਨਹੀਂ ਹੈਗੀ, ਹੈ ਨਾ। ਇਹਦੀਆਂ ਸਿਰਫ 5 ਬੂੰਦਾਂ, ਜਿਵੇਂ ਅਸੀਂ ਇਹ ਜੀਭ ਥੱਲੇ ਰੱਖਣੀਆਂ ਹੁੰਦੀਆਂ, ਇਹ 'ਚ ਆਹ ਫਾਰਮੂਲਾ ਵੀ ਪੜ੍ਹਾ ਦੇ ਸਾਰਾ, ਲਓ ਪੜ੍ਹ ਲਓ ਇੱਕ ਇੱਕ ਚੀਜ਼, ਪੜ੍ਹ ਕੇ ਇਹਨੂੰ ਗੂਗਲ ਸਰਚ ਕਰਿਆ ਕਰੋ, ਤਾਂ ਫਿਰ ਮਜ਼ਾ ਆਉਂਦਾ ਗੱਲ ਦਾ ਵੀ ਸੁਭਾਸ਼ ਗੋਇਲ ਨੇ ਕੁਝ ਦੱਸਿਆ। ਕਿਉਂਕਿ ਨਾ ਤਾਂ ਮਿੱਤਰੋ ਤੁਸੀਂ ਰਹਿਣਾ ਦੁਨੀਆ 'ਚ, ਨਾ ਅਸੀਂ ਰਹਿਣਾ ਦੁਨੀਆ 'ਚ, ਨਾ ਸਾਡੇ ਤੋਂ ਪਹਿਲਾਂ ਦੁਨੀਆ 'ਚ ਕੋਈ ਰਿਹਾ, ਨਾ ਬਾਅਦ 'ਚ ਰਹਿਣਾ। ਪਰ ਇਹ ਜਿਹੜੇ ਵੀਡੀਓ ਬਣਾ ਰਹੇ ਨਾ ਇਹ ABC news ਵਾਲੇ ਜਾਂ ਹੋਰ ਸਾਰੇ, ਇਹ ਰਹਿਣਗੀਆਂ, ਆਪਣੇ ਬੱਚਿਆਂ ਨੇ ਵੀ ਸੁਣਨੀਆਂ ਆਉਣ ਵਾਲੇ ਟਾਈਮ 'ਚ। ਜਿਵੇਂ ਨਾ ਇੱਕ ਮਾਲੀ ਅੰਬ ਦਾ ਬੂਟਾ ਲਾ ਰਿਹਾ ਸੀ, ਆਪਾਂ ਬਚਪਨ 'ਚ ਸੁਣਿਆ, ਉਹਨੂੰ ਕੋਈ ਰਾਹ ਜਾਂਦਾ ਕਹਿੰਦਾ ਮਾਲੀ ਇਹ ਕੀ ਲਾ ਰਿਹਾ? ਕਹਿੰਦਾ ਅੰਬ ਦਾ ਬੂਟਾ ਲਾ ਰਿਹਾ। ਕਹਿੰਦਾ ਕਦੋਂ ਤੱਕ ਅੰਬ ਲੱਗ ਜਾਣਗੇ? ਕਹਿੰਦਾ ਲੱਗ ਜਾਣਗੇ ਅਗਲੇ 5 ਕੁ ਸਾਲਾਂ ਤੱਕ। ਕਹਿੰਦਾ ਜਦ ਨੂੰ ਰਹੇਗਾ ਤੂੰ? ਕਹਿੰਦਾ ਯਾਰ ਮੈਂ ਨਹੀਂ ਰਹੂੰਗਾ, ਮੇਰੇ ਪੁੱਤ ਪੋਤੇ ਖਾਣਗੇ, ਹੈ ਨਾ। ਵੀ ਆਪਾਂ ਦੁਨੀਆ 'ਚ ਰਹੀਏ ਨਾ ਰਹੀਏ, ਫਾਰਮੂਲੇ ਦੱਸ ਕੇ ਜਾਵਾਂਗੇ।
ਔਰ ਕੱਲ੍ਹ ਨੂੰ ਆਪਣੇ ਬੱਚਿਆਂ ਦੇ ਕੰਮ ਆਉਣਗੇ। ਸਾਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ ਵੀ ਜਦੋਂ ਦੇ ਅਸੀਂ ਫਾਰਮੂਲੇ ਦੱਸਣ ਲੱਗੇ ਹਾਂ, ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਚੀਜ਼ਾਂ ਕੀ ਨੇ ਔਰ ਸਾਡੇ ਬੱਚੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ। ਜਦੋਂ ਬੱਚਾ ਪੜ੍ਹ ਲੈਂਦਾ, ਇਹਦੇ ਵਿੱਚ ਹੁਣ ਕੀ ਪਾਇਆ ਦੇਖੋ, 7 ਅਜਵਾਇਣ, 7 ਪੁਦੀਨਾ ਇਹਦੇ ਵਿੱਚ ਪਾਇਆ ਹੋਇਆ ਜੀ। ਅਜਵਾਇਣ ਤੇ ਪੁਦੀਨਾ ਦੇਖੋ ਕਿਆ ਕਮਾਲ ਦੀ ਚੀਜ਼ ਹੈ। ਤੇ ਫਿਰ ਅਸੀਂ ਇਹਦੇ ਵਿੱਚ ਹੋਰ 2-3 ਚੀਜ਼ਾਂ ਜਿਹੜੀਆਂ ਨੇ ਪਾਈਆਂ ਹੋਈਆਂ ਨੇ। ਜਿਹੜਾ ਅਰਕ ਅਜਵਾਇਣ ਆ ਨਾ, ਅਰਕ ਗੁਲਾਬ ਹੈ, ਇਹਦੇ ਨਾਲ ਕੀ ਆ ਕਿ ਇਹਦੀਆਂ 5 ਬੂੰਦਾਂ, ਇਹ ਇੰਸਟੈਂਟ ਬਣਾਇਆ ਗਿਆ। ਜਿਹਨੂੰ ਪੇਟ ਗੈਸ ਰਹਿੰਦੀ ਆ, ਬਲੋਟਿੰਗ ਰਹਿੰਦੀ ਆ, ਉਹ ਲੀਵਰ ਦਾ ਫਸਟ ਮਤਲਬ ਪਹਿਲਾ ਸਿੰਪਟਮ ਹੈ ਲੀਵਰ ਖਰਾਬ ਹੋਣ ਦਾ। ਅਗਰ ਇਹਦੀਆਂ 5 ਬੂੰਦਾਂ ਜੀਭ ਥੱਲੇ ਪਾਉਣੀਆਂ, ਜੀਭ ਦੇ ਥੱਲੇ ਐਂ ਜੀਭ ਦੇ ਥੱਲੇ 5 ਡਰੋਪ ਰੱਖ ਦੇਣੇ ਆ ਔਰ ਉਹਦਾ ਆਨੰਦ ਲੈਣਾ 5 ਬੂੰਦਾਂ ਦਾ। ਔਰ ਜੀਭ ਥੱਲੇ ਪਾਉਣ ਸਾਰ ਤੁਹਾਡੀ ਬਲੋਟਿੰਗ ਖਤਮ, ਪੇਟ ਗੈਸ ਜਦੀ ਜਿੰਨਾ ਮਰਜ਼ੀ ਇੱਥੇ ਜਲਣ ਹੁੰਦੀ ਹੋਵੇ, ਰੋਟੀ ਉੱਪਰ ਪਈ ਹੋਵੇ, ਮੱਚਦਾ ਹੋਵੇ ਢਿੱਡ, 5 ਬੂੰਦਾਂ ਜੀਭ ਥੱਲੇ ਰੱਖ ਲਓ, ਇੰਸਟੈਂਟ ਰਿਜ਼ਲਟ ਆਉਂਦਾ। ਔਰ ਦਿਨ 'ਚ 3-4 ਵਾਰੀ ਕਰਨਾ ਇਹ ਕੰਮ, ਤੁਸੀਂ ਭੁੱਲ ਜਾਓਗੇ ਮਹੀਨੇ ਡੇਢ ਮਹੀਨੇ ਬਾਅਦ ਵੀ ਪੇਟ 'ਚ ਕੋਈ ਗੈਸ ਆ, ਅਫਾਰਾ, ਕੋਈ ਹੋਰ ਚੀਜ਼ ਆ। ਅਤੇ ਬਾਕੀ ਕਬਜ਼ ਵਾਸਤੇ ਆਉਂਦਾ, ਜਿਵੇਂ ਸਾਡੇ ਅਸੀਂ ਕਹਿੰਦੇ ਹੁੰਦੇ ਕਬਜ਼ ਹੈ ਤੋ ਨਾ ਹੋ ਉਦਾਸ, ਕਿਉਂਕਿ ਵੈਦਵਾਨ ਕਾ ਆ ਗਿਆ ਹੈ ਕਬਜ਼ ਨਾਸ਼। ਕਿਉਂਕਿ ਸਾਡਾ ਜਿਹੜਾ ਕਬਜ਼ ਨਾਸ਼ ਪਾਊਡਰ ਬਣਿਆ ਉਹ ਵਾਕਈ ਕੋਈ ਮੇਰਾ ਆਪਣਾ ਨਹੀਂ ਹੈਗਾ ਬਈ ਮੇਰੇ ਤੋਂ ਗਲਤੀ ਨਾਲ ਨਿਕਲ ਗਿਆ ਜਿਹੜਾ ਸਾਡਾ ਬਣਿਆ, ਸਾਡਾ ਸੁਡਾ ਕੁਛ ਨਹੀਂ ਹੈਗਾ, ਤੁਹਾਡਾ ਹੀ ਹੈ ਸਭ ਕੁਛ। ਇਹ ਗ੍ਰੰਥਾਂ 'ਚ ਲਿਖਿਆ ਹੋਇਆ ਯੋਗ ਹੈ, ਜਿਹੜਾ ਯੋਗ ਗ੍ਰੰਥ 'ਚ ਲਿਖਿਆ ਅਸੀਂ ਉਹੀ ਬਣਾਉਣਾ, ਉਹਨੂੰ ਫਿਰ ਗੌਰਮੈਂਟ ਤੋਂ ਰਜਿਸਟਰਡ ਕਰਾਉਣਾ, GMP certified ਕਰਾਉਣਾ, ਫਿਰ ਅਸੀਂ ਦੇਣਾ ਆਪਣੇ ਪੇਸ਼ੈਂਟ ਨੂੰ। ਕਿਉਂਕਿ ਹਰ ਪੇਸ਼ੈਂਟ ਮੇਰੇ ਸਗੇ ਭੈਣ ਭਰਾ ਵਰਗਾ, ਕਿਉਂਕਿ ਜਿਹੜਾ ਮੇਰੀ ਰੋਜੀ ਰੋਟੀ ਚਲਾ ਰਿਹਾ ਮੇਰਾ ਤਾਂ ਰੱਬ ਹੈ ਉਹ, ਮੈਂ ਉਹਨੂੰ ਇੱਕ ਸਕਿੰਟ ਵੀ ਨਿਰਾਸ਼ ਨਹੀਂ ਹੋਣ ਦੇ ਸਕਦਾ। ਇਸ ਕਰਕੇ ਉਹ ਚੀਜ਼ਾਂ ਅਸੀਂ ਪੂਰੀਆਂ ਕਸੌਟੀ 'ਤੇ ਖਰੀਆਂ ਉਤਰਦੀਆਂ ਨੇ ਉਹੀ ਦਿੰਦੇ ਹਾਂ। ਬਾਕੀ ਜਦੋਂ ਮਿੱਤਰੋ ਤੁਸੀਂ ਮੈਨੂੰ ਮਿਲਦੇ ਹੋ ਉਦੋਂ ਬਾਅਦ ਓਪੀਨੀਅਨ ਬਣਾਇਆ ਕਰੋ ਮੇਰੇ ਬਾਰੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕਦੀ ਵੀ ਕਿਸੇ ਬਾਰੇ ਵੀ, ਇਕੱਲਾ ਮੇਰੇ ਬਾਰੇ ਨਹੀਂ, ਕਿਸੇ ਬਾਰੇ ਵੀ, ਜਦੋਂ ਆਪਾਂ ਉਹਨੂੰ ਮਿਲ ਲੈਂਦੇ ਹਾਂ ਇਨਸਾਨ ਨੂੰ, ਫਿਰ ਉਹਦੇ ਬਾਰੇ ਓਪੀਨੀਅਨ ਬਣਾਓ ਵੀ ਮੈਨੂੰ ਕਿਹੋ ਜਿਹਾ ਲੱਗਿਆ, ਆਪਦੀ ਬੁੱਧੀ ਨਾਲ ਬਣਾਓ। ਇਹ ਨਾ ਸੋਚੋ ਵੀ ਕੋਈ ਤੁਹਾਨੂੰ ਕੀ ਕਹਿੰਦਾ, ਵੀ ਇਹ ਤਾਂ ਉਹੀ ਬੋਲੀ ਜਾਂਦੇ ਨੇ ਵੈਦ, ਐਵੇਂ ਮਾਰੀ ਜਾਂਦੇ ਨੇ ਗੱਲਾਂ, ਐਂ ਨਹੀਂ। ਤੁਸੀਂ ਵੈਦ ਨੂੰ ਮਿਲੋ, ਜਦੋਂ ਕੋਈ ਤਕਲੀਫ ਹੋਵੇ ਨਾ, ਸਿਆਣੇ ਨੇ ਕਿਹਾ ਵੀ ਕੋਠੇ ਚੜ੍ਹ ਚੜ੍ਹ ਪਿੱਟੋ, ਕੋਈ ਤਾਂ ਦੱਸੂ ਕੁਛ ਵੀ ਫਾਇਦਾ ਇੱਥੋਂ ਹੋਣਾ। ਤਾਂ ਜਦੋਂ ਤੁਹਾਨੂੰ ਕੋਈ ਤਕਲੀਫ ਹੋ ਗਈ, ਕੋਈ ਬਿਮਾਰੀ ਹੋ ਗਈ, ਤਾਂ 10-12 ਡਾਕਟਰਾਂ ਦੀ ਫੀਸ ਭਰ ਦਿਓ। ਇੱਕ ਡਾਕਟਰ ਨੂੰ ਲੱਖ ਰੁਪਇਆ ਦੇਣ ਨਾਲੋਂ, ਇੱਕ ਡਾਕਟਰ ਨੂੰ 1000 ਰੁਪਇਆ ਦੇਣ ਨਾਲੋਂ, 10,000 ਦੇਣ ਨਾਲੋਂ, 50,000 ਦੇਣ ਨਾਲੋਂ ਚੰਗਾ ਹੈ ਕਿ 10-12 ਡਾਕਟਰਾਂ ਨੂੰ 5-500 ਜੋ ਵੀ ਉਹਨਾਂ ਦੀ ਫੀਸ ਆ ਉਹ ਦੇ ਦਿਓ। ਉਦੋਂ ਬਾਅਦ ਬੁੱਧੀ ਰੱਬ ਨੇ ਇੰਨੀ ਦਿੱਤੀ ਆ ਆਪਾਂ ਨੂੰ ਵੀ ਅਸੀਂ ਡਿਸਾਈਡ ਕਰ ਸਕਦੇ ਹਾਂ ਵੀ ਆਹ ਵੈਦ ਜਾਂ ਆਹ ਡਾਕਟਰ ਸਾਡੇ ਲਈ ਠੀਕ ਆ। ਜੇ ਤੁਸੀਂ ਫਿਰ ਵੀ ਡਿਸਾਈਡ ਨਾ ਕਰ ਪਾਏ ਫਿਰ ਤੁਸੀਂ ਫੇਲ ਹੋ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ। ਔਰ ਲਕੀਰ ਦੇ ਫਕੀਰ ਨਾ ਬਣੋ, ਹੁਣ ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ ਜਦੋਂ ਕਹਿੰਦੇ ਰੱਬ ਹੁੰਦੇ ਨੇ ਡਾਕਟਰ, ਹੁਣ ਤੁਹਾਨੂੰ ਵੀ ਪਤਾ ਹੈ।
ਵੀ ਹਰੇਕ ਜਗ੍ਹਾ ਡਾਕਟਰ ਰੱਬ ਨਹੀਂ ਹੁੰਦੇ, ਹਰੇਕ ਜਗ੍ਹਾ 'ਤੇ ਦੇਖ ਕੇ ਕੰਮ ਕਰਨੇ ਪੈਂਦੇ ਆ। ਤਾਂ ਇਸ ਕਰਕੇ ਜਦੋਂ ਵੀ ਤੁਸੀਂ ਸਾਡੇ ਕੋਲ ਵੀ ਆਉਣਾ, ਮੇਰੇ ਕੋਲ ਵੀ ਆਉਣਾ, ਤਾਂ ਬਹੁਤ ਧਿਆਨ ਨਾਲ ਸੋਚ ਸਮਝ ਕੇ ਘਰੇ ਸਲਾਹ ਕਰਕੇ ਵੀ ਗੋਇਲ ਸਾਹਿਬ ਦਾ ਵੀਡੀਓ 50 ਵਾਰ ਦੇਖੋ, ਬਥੇਰਾ ਪਿਆ ਆਪਣਾ ਸੁਭਾਸ਼ ਗੋਇਲ ਹੈਲਥ ਸ਼ੋਅ ਜਿਹੜਾ ਆਪਣਾ YouTube 'ਤੇ ਚੈਨਲ ਆ, ਬਹੁਤ ਮਟੀਰੀਅਲ ਪਿਆ ਉਹ 'ਤੇ, ਸਾਰਾ ਦੇਖੋ, ਐ ਤੁਹਾਨੂੰ ਪਤਾ ਲੱਗ ਜੂਗਾ ਕਿੰਨਾ ਕੁ ਝੂਠਾ ਕਿੰਨਾ ਕੁ ਸੱਚਾ। ਫਿਰ ਘਰੇ ਰਾਏ ਕਰੋ, ਫਿਰ ਆਓ, ਫਿਰ ਦੇਖੋ ਸਿਹਤ ਕਿਵੇਂ ਸੈੱਟ ਹੁੰਦੀ ਹੈ। ਚਾਹੇ ਗੋਡੇ ਦੁਖਦੇ ਆ, ਮੋਢੇ ਦੁਖਦੇ ਆ, ਲੀਵਰ ਖਰਾਬ ਹੈ, ਕੋਈ ਵੀ ਬਿਮਾਰੀ ਹੈ, ਪੈਰ ਤੋਂ ਸਿਰ ਤੱਕ ਹਰ ਬਿਮਾਰੀ ਬਾਰੇ ਆਪਣੇ ਵੈਦ ਹੈਗੇ ਆ, ਡਾਕਟਰ ਹੈਗੇ ਆ, ਕੰਮ ਕਰਦੇ ਆ, ਔਰ ਤੁਹਾਨੂੰ ਪਤਾ ਲੱਗੂਗਾ ਕਿ ਵਾਕਈ ਕੰਮ ਹੋਇਆ।
ਤੁਸੀਂ ਕੀਮਤੀ ਗੱਲਾਂ ਦੱਸੀਆਂ ਜੀ, ਬਹੁਤ ਸ਼ੁਕਰੀਆ
ਜੀ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਔਰ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ ਵੀ ਆਪਦੀਆਂ ਕੱਛਾਂ ਦੇ ਵਿੱਚ ਦੇਸੀ ਘਿਓ ਅਤੇ ਨਾਰੀਅਲ ਦਾ ਤੇਲ ਮਿਕਸ ਕਰਕੇ ਜ਼ਰੂਰ ਲਾਇਆ ਕਰੋ। ਉਹਦੇ ਨਾਲ ਕੀ ਆ ਕਿ ਤੁਹਾਡਾ ਲੀਵਰ, ਤੁਹਾਡਾ ਸਰਵਾਈਕਲ, ਤੁਹਾਡਾ ਮਾਈਗ੍ਰੇਨ, ਸਾਰੀਆਂ ਚੀਜ਼ਾਂ ਠੀਕ ਰਹਿਣਗੀਆਂ। ਇਹ ਪਹਿਲੀ ਐਸੀ ਚੀਜ਼ ਹੈ ਅੱਜ ਤੱਕ ਕਿਸੇ ਕੰਪਨੀ ਨੇ ਨਹੀਂ ਦਿੱਤੀ, ਕਿਸੇ ਵੈਦ ਨੇ ਨਹੀਂ ਦਿੱਤੀ। ਇਹ ਸਿਰਫ ਗ੍ਰੰਥ 'ਚ ਲਿਖੀ ਹੋਈ ਸੀ, ਕਿਸੇ ਦੀ ਨਿਗਾਹ 'ਚ ਨਹੀਂ ਆਈ। ਸਾਡੇ ਵੈਦ ਜੀ ਨੇ ਮੇਰੀ ਨਿਗਾਹ 'ਚ ਲਿਆਂਦੀ, ਅਸੀਂ ਬਣਾਈ ਤੇ ਦੇ ਦਿੱਤੀ।
ਬਹੁਤ ਸ਼ੁਕਰੀਆ। ਤਾਂ ਵੈਦਬਾਨ ਦੇ MD ਸਾਡੇ ਨਾਲ ਸਨ ਸੁਭਾਸ਼ ਗੋਇਲ ਜੀ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢਿਆ ਔਰ ਕੀਮਤੀ ਗੱਲਾਂ ਕੀਤੀਆਂ, ਜਿਸ ਦੇ ਉੱਤੇ ਗੌਰ ਕਰ ਲਿਆ ਜਾਵੇ ਤੇ ਕਾਫੀ ਕੁਛ ਬਚਾਇਆ ਜਾ ਸਕਦਾ ਹੈ। ਸਿਹਤ ਨਾਲ ਜੁੜੀਆਂ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਘਰ ਬੈਠੇ ਹੀ ਬਚਿਆ ਜਾ ਸਕਦਾ ਹੈ। ਜੇ ਫਿਰ ਵੀ ਤੁਹਾਨੂੰ ਲੱਗਦਾ ਹੈ ਕਿ ਅਸੀਂ ਸਲਾਹ ਹੋਰ ਲੈਣੀ ਹੈ ਤਾਂ ਇਹਨਾਂ ਦਾ ਜਿਹੜਾ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਤੁਸੀਂ ਉਹਦੇ 'ਤੇ ਵੀ ਸੰਪਰਕ ਕਰ ਸਕਦੇ ਹੋ ਤੇ ਸਿੱਧਾ ਇਹਨਾਂ ਦੇ ਨਾਲ ਕਿਸੇ ਵੀ ਜ਼ਰੀਏ ਮਿਲਣ ਦਾ ਵੀ ਜਿਹੜਾ ਰਾਬਤਾ ਕਾਇਮ ਕਰ ਸਕਦੇ ਹੋ ਕਿ ਕਦੋਂ ਮਿਲੀਏ, ਕਿੱਥੇ ਮਿਲੀਏ, ਤੇ ਉਹਦੇ ਬਾਰੇ ਵੀ ਇਹ ਦੱਸ ਦੇਣਗੇ ਜਿਹੜੇ ਵੀ ਸੰਪਰਕ ਨੰਬਰ ਦੇ ਉੱਤੇ ਤੁਸੀਂ ਕਾਲ ਕਰੋਗੇ। ਫਿਲਹਾਲ ਅੱਜ ਦੀ ਇਸ ਮੁਲਾਕਾਤ 'ਚ ਇੰਨਾ ਹੀ। ਸਾਨੂੰ ਉਮੀਦ ਹੈ ਕਿ ਗੱਲਾਂ ਤੁਹਾਡੇ ਕੰਮ ਜ਼ਰੂਰ ਆਉਣਗੀਆਂ।